ਰੋਟੀ ਟਾਈਮ ਨਾਲ ਆਪ ਦੇ ਦਿੰਦੇ ਹੋ ਬੀਬਾ ਉਹਨਾਂ ਨੂੰ, ਤੁਹਾਡੇ ਸਹੁਰਾ ਸਾਹਿਬ ਨੂੰ, ਕਿ ਮੰਗਣੀ ਮੁੰਗਣੀ ਪੈਂਦੀ ਹੈ? ਬਜ਼ੁਰਗਾਂ ਦੇ ਹਾਲਾਤ ਮਾੜੇ ਅੱਜ ਕੱਲ੍ਹ।
ਦਸ ਗਿਆਰਾਂ ਵਜੇ ਆ ਵੀ ਨਾਰਮਲ ਕੰਮ ਨਿਬੜਦਾ, ਗਿਆਰਾਂ ਕੁ ਵਜੇ ਰੋਟੀ ਫੜਾ ਦਿੰਦੀ ਮੈਂ।
ਨਹੀਂ, ਗਿਆਰਾਂ ਵਜੇ ਦਾ ਬੀਬਾ ਟਾਈਮ ਹੁੰਦਾ ਬਜ਼ੁਰਗਾਂ ਦਾ ਰੋਟੀ ਦਾ? ਤੁਹਾਡੀ ਰੂਸੀ ਵਾਸਤੇ ਜੇ ਪਨੀਰ ਹੈਗਾ, ਦੁੱਧ ਹੈਗਾ, ਬਿਸਕੁਟ ਹੈਗੇ, ਕੇਲੇ ਹੈਗੇ, ਹੋਰ ਵੀ ਪਤਾ ਨਹੀਂ ਕੀ ਕੁਛ ਰੱਖਦੇ ਹੋਵੋਗੇ। ਕੀ ਗੱਲ, ਬਾਪੂ ਜੀ ਨੇ ਜੰਮ ਪਾਲ ਕੇ ਤੁਹਾਨੂੰ ਇੰਨੇ ਜੋਗੇ ਕੀਤਾ ਵੀ ਕੁੱਤਿਆਂ ਨੂੰ ਪਨੀਰ ਖਵਾਉਣ ਜੋਗੇ ਹੋ ਗਏ, ਤੇ ਬਾਪੂ ਨੂੰ ਰੋਟੀ ਗਿਆਰਾਂ ਬਾਰਾਂ ਵਜੇ? ਕੁੱਤਾ ਚੰਗਾ ਹੋ ਗਿਆ ਬਾਪੂ ਨਾਲੋਂ?
ਵੀਰ ਜੀ, ਕੁੱਤਾ ਨਾ ਕਹੋ ਤੁਸੀਂ, ਕੁੱਤਾ ਨਾ ਕਹੋ ਤੁਸੀਂ।
ਕੀ ਆਖਾਂ? ਕੀ ਆਖਾਂ? ਦੇਵਤਾ ਜੀ ਕਹਿੰਦੇ ਨਾ ਹੋਰ ਕੀ ਆਖਾਂ?
ਨਹੀਂ, ਕੁੱਤਾ ਨਾ ਕਹੋ, ਦੋ ਚਾਰ ਚਪੇੜੇ ਮਾਰ ਲਓ ਸਾਡੇ, ਪਰ ਕੁੱਤਾ ਨਾ ਕਹੋ ਤੁਸੀਂ।
ਨਾ ਹੋਰ ਕੀ ਆਖਾਂ? ਮਿਸਟਰ ਜੌਨ, ਮਿਸਟਰ ਜੌਨ ਕਹਿੰਦੇ।
ਮੇਰਾ ਬੱਚਾ ਉਹ ਛੋਟਾ ਜੀ, ਤੁਸੀਂ
ਬੱਚਾ ਬੁੱਚਾ ਤੇਰਾ ਹੋਊਗਾ। ਬੀਬਾ ਮੇਰੀ ਗੱਲ ਸੁਣ ਲੈ ਇੱਕ, ਵੀ ਤੁਸੀਂ ਬਜ਼ੁਰਗ ਦੀ ਕੀਤੀ ਦੁਰਦਸ਼ਾ ਬਹੁਤ ਜ਼ਿਆਦਾ। ਇੱਥੇ ਤੁਸੀਂ ਦੇਈ ਜਾਂਦੇ ਸਫਾਈਆਂ ਮੈਨੂੰ ਵੀ ਅਸੀਂ ਉਹਨੂੰ, ਅਸੀਂ ਤਾਂ ਟਾਈਮ ਨਾਲ ਰੋਟੀ ਦੇ ਦਿੰਦੇ, ਅਸੀਂ ਤਾਂ ਐਂ ਕਰਦੇ ਨੇ, ਉਵੇਂ ਕਰਦੇ ਨੇ। ਦਸ ਗਿਆਰਾਂ ਵਜੇ ਰੋਟੀ ਦੇਣੀ ਟਾਈਮ ਨਾਲ।
ਉਹ ਤਾਂ ਜੀ
ਵੇਖੋ ਵੀਰ ਜੀ, ਜਿਹੜੇ ਲੋਕੀ ਜਹਾਜ਼ਾਂ ਤੇ ਲੈ ਕੇ ਤੁਰੇ ਫਿਰਦੇ ਆ ਤੇ ਉਹ ਵੀ ਤਾਂ ਜਾਨਵਰ ਹੀ ਆ ਇੱਕ।
ਨਹੀਂ ਤੁਹਾਨੂੰ
ਜਿਹੜੇ ਜਹਾਜ਼ਾਂ ਤੇ ਲੈ ਕੇ ਤੁਰੇ ਫਿਰਦੇ ਨਾ ਬੀਬਾ, ਕੰਨ ਖੋਲ ਕੇ ਗੱਲ ਸੁਣ ਲੈ ਮੇਰੀ, ਜਿਨ੍ਹਾਂ ਦੇ ਕੁੱਤੇ ਜਹਾਜ਼ਾਂ 'ਚ ਸਫ਼ਰ ਕਰਦੇ ਆ ਨਾ, ਉਹਨਾਂ ਦੇ ਮਾਂ ਪਿਓ ਥੱਲੇ ਵੀ ਕਰੋੜ ਕਰੋੜ ਦੀਆਂ ਗੱਡੀਆਂ, ਉਹਨਾਂ ਦੇ ਮਾਂ ਪਿਓ ਵਾਸਤੇ ਮੇਡ ਰੱਖੇ ਹੋਏ ਆ ਉਹਨਾਂ ਨੇ ਵੀ ਸਾਡੇ ਬਾਪੂ ਦਾ ਖਿਆਲ ਰੱਖਣਾ, ਸਾਡੀ ਮਾਂ ਦਾ ਖਿਆਲ ਰੱਖਣਾ। ਉਹਨਾਂ ਨੇ ਮਾਂ ਪਿਓ ਕੁੱਤਿਆਂ ਵਾਂਗੂ ਰੋਲਣ ਵਾਸਤੇ ਨਹੀਂ ਛੱਡੇ।
ਕੁੱਤਾ ਨਹੀਂ ਇਹ ਤੋਂ ਵੱਧ ਕਹਿਣਾ, ਉਹ ਸਾਡਾ ਬੇਟਾ ਹੈ ਛੋਟਾ। ਜਦੋਂ ਮੇਰਾ ਵੱਡਾ ਬੇਟਾ ਹੋਇਆ ਸੀ ਨਾ ਤੇ ਛੋਟੇ ਨੂੰ ਉਦੋਂ ਨਾ ਅਸੀਂ ਲਿਆਂਦਾ ਸੀਗਾ ਉਹਨੂੰ, ਤੇ ਅਸੀਂ ਉਹਨੂੰ ਕੁੱਤਾ ਕਹਿ ਕੇ ਨਹੀਂ ਕਦੇ ਵੀ ਬੁਲਾਇਆ ਸੀ, ਆਪਦਾ ਘਰ ਦਾ ਮੈਂਬਰ ਮੰਨਦੇ। ਮੇਰੇ ਦੋ ਬੇਟੇ ਆ, ਤੁਸੀਂ ਗਲਤ ਕਰੀ ਜਾਂਦੇ ਆ। ਇਹਨਾਂ ਨੂੰ ਵੀਰ ਜੀ ਨੂੰ ਤੁਸੀਂ ਕਹਿ ਦਿਓ ਵੀ ਇਹ ਕੁੱਤਾ ਨਾ ਕਵੇ, ਇਹ ਤੋਂ ਬਾਅਦ ਜੋ ਗੱਲ ਕਰਨੀ ਆ ਕਰ ਸਕਦਾ ਆਪਣੇ ਨਾਲ, ਜਦੋਂ ਆਈ ਗਈ ਆ ਮੈਂ ਤੇਰੇ ਮਗਰ।
ਅੱਧਾ ਕਿਲੋ ਤਾਂ ਨਹੀਂ, ਤੁਹਾਨੂੰ ਕਿਹੜਾ ਸਾਲਾ ਕਹਿੰਦਾ ਜੀ?
ਚਪੇੜ ਮਾਰੂੰਗਾ ਮੂੰਹ ਤੇ।
ਨਹੀਂ, ਅਸੀਂ ਰੋਟੀ ਟਾਈਮ ਅਸੀਂ ਰੋਟੀ ਟਾਈਮ ਟਾਈਮ ਨਾਲ ਦਿੰਦੇ ਹਾਂ ਜੀ।
ਥਾਣੇ ਬੈਠਾ, ਥਾਣੇ ਜ਼ਬਾਨ ਨੂੰ ਜ਼ਬਾਨ ਨੂੰ ਲਗਾਮ ਦੇ। ਮੈਂ ਵਲੇਟਾ ਬਹੁਤ ਪਾਉਣਾ ਹੁੰਦਾ ਇਹੋ ਜਿਹੀ ਜ਼ਬਾਨ ਵਾਲੇ ਨੂੰ।
ਨਹੀਂ ਨਹੀਂ ਪਤਾ ਗੱਲ।
ਮੈਂ ਅਗਲਾ ਕਹਿੰਦਾ ਪੁਲਿਸ ਗਾਲਾਂ ਕੱਢਦੀ ਹੈ, ਤੂੰ ਮੇਰੇ ਮੂੰਹੋਂ ਇੱਕ ਗੱਲ ਸੁਣੀ ਹੁਣ ਤੱਕ? ਇਹੜੇ ਵਰਤੇ ਆ ਨਾ ਸ਼ਬਦ ਵੀ ਕਿਹੜਾ ਸਾਲਾ ਕਹਿੰਦਾ। ਠੀਕ ਹੈ, ਹੁਣ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਮੈਨੂੰ ਤੁਸੀਂ ਮਜਬੂਰ ਨਾ ਕਰਿਓ, ਮੈਂ ਉਹਨੂੰ ਲੰਮਾ ਪਾਉਂਗਾ। ਹੁਣ ਜਾਣ ਤੋਂ ਪਹਿਲਾਂ ਨਾ ਮੈਂ ਉਹਨੂੰ ਸਿਖਾ ਕੇ ਤੋਰੂੰਗਾ ਵੀ ਥਾਣੇ ਜਾ ਕੇ ਬੋਲੀ ਦਾ ਕਿਵੇਂ ਹੈ। ਜਿਹੜਾ ਬੰਦਾ ਮਾਂ ਪਿਓ ਦੀ, ਜਿਹੜਾ ਬੰਦਾ ਆਪਦੇ ਜੰਮਣ ਵਾਲੇ ਦੀ ਕਦਰ ਨਹੀਂ ਕਰਦਾ ਨਾ ਸਰਪੰਚ ਸਾਹਿਬ, ਮੈਨੂੰ ਉਹ।
ਹਾਂਜੀ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ। ਹਾਂਜੀ ਮੁੰਸ਼ੀ।
ਸਰ। ਸਰ, ਇੱਕ ਰਾਜੂ ਬੈਠਾ ਸੀਗਾ ਬਾਹਰ ਜੀ।
ਰਾਜੂ, ਅੱਛਾ ਉਹ ਪਿੰਡ ਚੋਂ ਬੁਲਾਇਆ।
ਆਪਾਂ ਜਿਹਨੂੰ ਆਪਾਂ ਬੁਲਾਇਆ ਸੀ।
ਹਾਂ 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 ਭੇਜ ਦਿਓ।
ਹਾਂਜੀ ਹਾਂਜੀ, ਭੇਜ ਦਾਂ ਜੀ। ਠੀਕ ਹੈ।
ਇਕੱਲਾ ਹੀ ਹੈ?
ਹਾਂਜੀ ਹਾਂਜੀ, ਕਰੋ।
ਭੇਜ ਦਿਓ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਬੈਠ ਜਾਓ ਮੁੰਸ਼ੀ, ਲੈ ਲਓ ਕੁਰਸੀ, ਤੁਸੀਂ ਬੈਠ ਜਾਓ, ਕੋਈ ਨਹੀਂ।
ਹਾਂਜੀ ਸਰ, ਹੁਕਮ ਜੀ।
ਨਹੀਂ ਨਹੀਂ ਹੁਕਮ ਨਹੀਂ, ਬਸ ਵੈਸੇ ਹੀ ਥੋੜ੍ਹਾ ਜਿਹਾ ਕਰ ਰਹੇ ਸੀ ਪਬਲਿਕ ਸੇਵਾ, ਅਤੇ ਉਹਦੇ 'ਚ ਕੁਛ ਚੀਜ਼ਾਂ ਹੁੰਦੀਆਂ ਜਿਹੜੀਆਂ ਪਬਲਿਕ ਪੱਧਰ 'ਤੇ ਧਿਆਨ 'ਚ ਰੱਖਣੀਆਂ ਹੁੰਦੀਆਂ ਸੀ, ਬਸ ਉਹਦੇ ਵਾਸਤੇ ਇੱਕ ਥੋੜ੍ਹਾ ਕੋਈ ਥੋੜ੍ਹੀ ਜਿਹੀ ਜਾਣਕਾਰੀ ਵਾਸਤੇ ਬੁਲਾਇਆ ਸੀਗਾ ਤੁਹਾਨੂੰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ ਸਰ।
ਫੋਨ ਬੰਦ ਕਰ ਲਓ।
ਮਾੜਾ ਜਿਹਾ ਇੱਕ ਚੱਕ ਲਈਏ।
ਹਾਂ ਚੱਕ ਲਓ, ਬਾਅਦ ਚ ਬੰਦ ਕਰੋ ਇਹਨਾਂ ਨੂੰ।
ਹੈਲੋ, ਕਿੱਥੇ ਆ ਤੂੰ?
ਹੈਲੋ, ਮੈਂ ਥਾਣੇ।
ਤੇ ਹੁਣੇ ਤਾਂ ਇੱਥੇ ਫਿਰਦਾ ਸੀ, ਥਾਣੇ ਕੀ ਕਰਦਾ ਫਿਰਦਾ ਤੂੰ?
ਤੇ ਮੈਨੂੰ ਥਾਣੇ ਬੁਲਾਇਆ, ਇੱਥੋਂ ਫੋਨ ਗਿਆ ਸੀ।
ਕੀ ਗੱਲ, ਕੀ ਕੰਮ ਆ, ਕੀ ਗੱਲ ਹੋ ਗਈ?
ਮੈਂ ਤਾਂ ਹਜੇ ਹੁਣੇ ਆ ਕੇ ਹੀ ਖੜਾ, ਮੈਨੂੰ ਪਤਾ ਨਹੀਂ ਕੀ ਕੰਮ ਹੈ, ਤੈਨੂੰ ਪੁੱਛਦਾ ਹਾਂ।
ਕੋਈ ਨਹੀਂ, ਫੋਨ ਕੱਟੋ, ਦੱਸ ਦਿੰਦੇ।
ਰੁਕ ਜਾ, ਰੁਕ ਜਾ ਤੂੰ, ਫਿਰ ਮੈਂ ਆਉਣੀ ਆ ਇੱਥੇ ਸਰਪੰਚ ਨੂੰ ਲੈ ਕੇ। ਰੁਕ ਜਾ ਦੋ ਮਿੰਟ, ਆ ਗਈ ਮੈਂ ਵੀ।
ਠੀਕ ਆ।
ਘਰੋਂ ਆ ਤੇਰੇ?
ਹਾਂਜੀ ਸਰ।
ਅੱਛਾ, ਦੱਸ ਕੇ ਆਇਆ ਸੀਗਾ?
ਨਹੀਂ, ਦੱਸ ਕੇ ਨਹੀਂ ਆਏ।
ਅੱਛਾ, ਮੈਂ ਕਿਹਾ ਕੌਣ ਕੌਣ ਪਰਿਵਾਰ 'ਚ?
ਪਰਿਵਾਰ 'ਚ ਜੀ ਦੋ ਤਾਂ ਸਾਡੇ ਬੇਟੇ ਜੀ।
ਦੋ ਬੇਟੇ ਆ?
ਹਾਂਜੀ।
ਅੱਛਾ।
ਇੱਕ ਬਾਪੂ ਆ ਜੀ ਅਤੇ ਇੱਕ ਮੇਰੀ ਮਿਸਿਜ਼ ਹੈ ਜੀ।
ਹੂੰ। ਪੰਜ ਜਾਣੇ ਹੋ?
ਹਾਂਜੀ।
ਠੀਕ ਹੈ। ਬੇਟੇ ਕਿਹੜੇ ਕਿਹੜੇ ਆ?
ਬੇਟਾ ਇੱਕ ਤਾਂ ਤਕੜਾ ਜੀ।
ਹਾਂ।
ਮੇਰਾ ਬੇਟਾ, ਅਤੇ ਇੱਕ ਰੂਸੀ ਹੈ ਸਾਡਾ ਬੇਟਾ ਜੀ। ਬੇਟਾ ਬੇਟਿਆਂ ਨੂੰ ਪਾਲਿਆ ਹੋਇਆ ਜੀ।
ਰੂਸੀ? ਕੁੱਤਿਆਂ ਵਾਲਾ, ਕੁੱਤਿਆਂ ਵਾਲਾ ਨਾਂ ਜਵਾਕ ਦਾ ਰੱਖੀ ਬੈਠੇ ਹੋ?
ਨਹੀਂ, ਅਸੀਂ ਕੁੱਤਾ ਨਹੀਂ ਨਾ ਕਹਿੰਦੇ ਉਹਨੂੰ ਜੀ, ਅਸੀਂ ਉਹਨੂੰ ਬੇਟਾ ਹੀ ਕਹਿੰਦੇ ਹਾਂ ਜੀ।
ਅੱਛਾ, ਮਤਲਬ ਹੈਗਾ ਜਾਨਵਰ ਹੀ ਹੈ।
ਹਾਂਜੀ ਸਰ।
ਅੱਛਾ
ਸਰਪੰਚ ਸਾਹਿਬ ਵੀ ਆ ਗਏ ਜੀ।
ਅੱਛਾ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ, ਉਹ ਸਰਪੰਚ ਸਾਹਿਬ ਕੀ ਹਾਲ ਹੈ?
ਵਧੀਆ ਵਧੀਆ ਜੀ। ਹੋਰ ਥਾਣੇਦਾਰ ਸਾਹਿਬ ਠੀਕ ਠਾਕ ਹੋ?
ਕਿਵੇਂ ਤੇ ਵਧੀਆ, ਕਿਵੇਂ ਤੇ?
ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਜਾਓ ਬੀਬਾ, ਬੈਠੋ।
ਕਿਵੇਂ ਅੱਜ
ਮੁੰਸ਼ੀ ਜੀ ਐਂ ਕਰ ਲਓ ਕੁਰਸੀ ਮਾੜੀ ਜੀ ਤੁਸੀਂ।
ਕਿਵੇਂ ਅੱਜ ਰਾਜੂ ਜੀ ਨੂੰ ਬੁਲਾਇਆ ਤੁਸੀਂ ਥਾਣੇ? ਇਹ ਸਾਡੇ ਪਿੰਡ ਦੇ ਕੋਈ ਇਹਨਾਂ ਦਾ ਕ੍ਰਿਮੀਨਲ ਦਾ ਬੰਦੇ ਨਹੀਂ, ਬੰਦੇ ਸ਼ਰੀਫ ਹੈ।
ਨਹੀਂ ਨਹੀਂ, ਥੋੜਾ ਜਿਹਾ ਬਸ ਵੈਸੇ ਨਹੀਂ ਨਹੀਂ ਸਰਪੰਚ ਸਾਹਿਬ, ਥੋੜੀ ਜਰਨਲ ਪੁੱਛ ਕੇ ਵਾਸਤੇ ਬੁਲਾਇਆ ਸੀਗਾ।
ਅੱਛਾ ਅੱਛਾ ਅੱਛਾ।
ਹੂੰ, ਥੋੜੀ ਜਰਨਲ।
ਹੋਰ ਜੀ ਠੀਕ ਠਾਕ ਹੋ ਰਾਜਕੁਮਾਰ ਜੀ?
ਹਾਂ ਹਾਂ ਜੀ, ਠੀਕ ਹੈ ਸਰਪੰਚ ਸਾਹਿਬ, ਹੋਰ ਠੀਕ ਹੋ ਜੀ?
ਹੋਰ ਠੀਕ ਹੋ ਮੈਂ ਜੀ?
ਹਾਂਜੀ ਹਾਂਜੀ ਠੀਕ। ਕੀ ਗੱਲ
ਹੋਰ ਜੀ ਖੁਸ਼ਵੰਤ ਜੀ?
ਤੂੰ ਤੂੰ ਐਵੇਂ ਹੀ ਭੱਜਿਆ ਹੀ ਉਹਨੂੰ।
ਹੋ ਗਈ ਵੀਰੇ?
ਇਹ ਬਹੁਤ ਪੁਰਾਣੇ ਆਪਣੇ ਨਾ ਜੀ ਥਾਣੇ 'ਚ
ਭੱਜੇ, ਗੱਲ ਕੀ ਹੋਈ ਹੈ?
ਮੈਨੂੰ ਪ ਮੈਨੂੰ ਤਾਂ ਆਵਾਜ਼ ਪੁੱਛੀ ਜਾਂਦਾ।
ਆਪਣੇ ਮੁੰਸ਼ੀ।
ਨਹੀਂ ਨਹੀਂ, ਗੱਲ ਕੁਛ ਨਹੀਂ ਬੀਬਾ, ਥੋੜੀ ਜਨਰਲ ਪੁੱਛ ਕੇ ਅੱਛੀ ਹੈ, ਘਬਰਾਉਣ ਵਾਲੀ ਗੱਲ ਨਹੀਂ ਕੋਈ। ਕੋ ਅਸੀਂ ਤੁਹਾਨੂੰ ਪਤਾ ਨਾ ਵੀ ਪੁਲਿਸ ਪਬਲਿਕ ਸਰਵੈਂਟ ਹੁੰਦੀ ਹੈ, ਸਰਕਾਰੀ ਮੁਲਾਜ਼ਮ ਕੋਈ ਵੀ ਹੈ।
ਹਾਂਜੀ ਹਾਂਜੀ
ਸਰਪੰਚ ਸਾਹਿਬ ਤੁਸੀਂ ਤਾਂ ਸਿਆਣੇ ਹੋ, ਤੁਹਾਨੂੰ ਪਤਾ ਪਬਲਿਕ ਸਰਵੈਂਟ ਹੈ, ਹਨਾ?
ਬਿਲਕੁਲ ਬਿਲਕੁਲ ਸਹੀ। ਹਾਂਜੀ ਹਾਂਜੀ।
ਵੀਰੇ, ਗੱਲ ਦਾ ਪਤਾ ਵੀ ਲੱਗੇ ਮੈਨੂੰ, ਮੈਂ ਤਾਂ ਕਾ
ਨਹੀਂ ਕੋਈ ਨਹੀਂ, ਪੁੱਛਦੇ ਹਾਂ, ਕੀ ਗੱਲ ਹੋ ਗਈ ਜੀ?
ਕੁਛ ਨਹੀਂ ਬੀਬਾ, ਘਬਰਾਉਣ ਦੀ ਲੋੜ ਨਹੀਂ। ਮੈਂ ਉਹਨਾਂ ਥਾਣੇਦਾਰਾਂ ਚੋਂ ਨਹੀਂ ਵੀ ਬਿਨਾਂ ਵਜ੍ਹਾ ਪੁੱਛ ਕੇ ਤੇ ਪਤਾ ਨਹੀਂ ਕੀ ਕਰਨ ਲੱਗ ਪਊਂਗਾ। ਮੈਂ ਆਪਦੀ ਡਿਊਟੀ ਸਮਝਦਾ।
ਭਰਾਵਾ, ਮੈਂ ਤਾਂ ਮਸਾਂ ਘਬਰਾਈ ਘਬਰਾਈ ਐਸੇ ਆਈ ਜਦੋਂ ਮੈਨੂੰ ਤਾਂ ਇਹਨਾਂ ਨੇ ਦੱਸਿਆ ਵੀ ਮੈਂ ਤਾਂ ਥਾਣੇ 'ਚ ਬੈਠਾ। ਮੈਨੂੰ ਤਾਂ ਇਹ ਨਹੀਂ ਪਤਾ ਵੀ ਸ- ਅਹ ਕੀ ਹੋ ਗਿਆ ਸਾਥੋਂ ਐਡਾ।
ਨਹੀਂ ਨਹੀਂ, ਮੈਂ ਮੈਂ ਹੀ ਕਰਵਾਇਆ ਸੀਗਾ ਫੋਨ ਮੁੰਸ਼ੀ ਜੀ ਕੋਲੋਂ, ਮੈਂ ਹੀ ਕਰਵਾਇਆ ਸੀਗਾ। ਮੈਂ ਕਿਹਾ ਆਓ ਤੁਸੀਂ ਇੱਕ ਵਾਰੀ ਆ ਕੇ ਜਾਓ।
ਠੀਕ ਹੈ ਜੀ ਸਰ।
ਸਰਪੰਚ ਸਾਹਿਬ ਕਿਵੇਂ ਆ ਬੰਦਾ ਇਹ?
ਬੰਦਾ ਠੀਕ ਹੈ ਜੀ, ਕੋਈ ਕਹਿੰਦਾ ਮੈਂ ਤਾਂ ਅੱਜ ਤੱਕ ਕੋਈ ਸ਼ਿਕਾਇਤ ਆਈ ਨਹੀਂ ਸਾਡੇ ਪਿੰਡ 'ਚ ਤਾਂ।
ਅੱਛਾ,
ਦੱਸੋ, ਬਾਕੀ ਤੁਹਾਨੂੰ ਪਤਾ ਹੈ। ਠੀਕ ਠੀਕ ਹੈ, ਹਾਂਜੀ ਹਾਂਜੀ।
ਖੇਤੀਬਾੜੀ ਕਰਦੇ ਆ?
ਹਾਂ ਜੀ, ਖੇਤੀਬਾੜੀ ਕਰਦੇ।
ਕੋਈ ਸ਼ਿਕਾਇਤ ਨਹੀਂ ਬੰਦਾ ਜੀ ਆਪਣੇ।
ਨਹੀਂ, ਸ਼ਿਕਾਇਤ ਤਾਂ ਕੋਈ ਨਹੀਂ, ਮੈਂ ਸ਼ਿਕਾਇਤ ਆਤੇ ਬੁਲਾਇਆ ਨਹੀਂਗਾ। ਚਲੋ ਕੋਈ ਨਹੀਂ, ਤੁਸੀਂ ਆ ਗਏ ਹੋ, ਵਧੀਆ ਗੱਲ ਆ। ਤੁਹਾਡੇ ਸਾਹਮਣੇ ਨਹੀਂ, ਤੁਹਾਡੇ ਸਾਹਮਣੇ ਹੋ ਜੂ ਗੱਲਬਾਤ, ਕੋਈ ਗੱਲ ਨਹੀਂ।
ਦੱਸੋ ਬਾਕੀ ਤੁਹਾਡੇ ਨੌਲੇਜ 'ਚ ਹੋਣਾ ਕੋਈ ਕੰਮ। ਹਾਂਜੀ ਹਾਂਜੀ।
ਨਹੀਂ, ਜਰਨਲ ਨੌਲੇਜ ਵਾਸਤੇ ਨਾ, ਮਤਲਬ ਜਿਹੜਾ ਸਾਡੀ ਆਪਣੀ ਪਰਸਨਲ ਜਾਣਕਾਰੀ ਵਾਸਤੇ ਆ, ਹੋਰ ਕੁਝ ਨਹੀਂ।
ਹਾਂਜੀ ਹਾਂਜੀ ਹਾਂਜੀ।
ਪਰਸਨਲ ਜਾਣਕਾਰੀ ਵਾਸਤੇ ਵੀ ਮੇਰੇ ਥਾਣੇ ਦੇ ਏਰੀਏ 'ਚ ਕੀ ਕੀ ਚੀਜ਼ਾਂ ਚੱਲਦੀਆਂ, ਕਿਉਂਕਿ ਸਰਪੰਚ ਸਾਹਿਬ ਤੁਹਾਨੂੰ ਪਤਾ ਅੱਜ ਕੱਲ੍ਹ ਕਾਫੀ ਕੁਛ ਇਦਾਂ ਦਾ ਵੀ ਸਾਨੂੰ ਪਹਿਲਾਂ ਕੁਰਸੀ 'ਤੇ ਬੈਠਣ ਤੋਂ ਧਿਆਨ 'ਚ ਕਰਨਾ ਪੈਂਦਾ ਵੀ ਕਿੱਥੇ ਕੀ ਹੋ ਰਿਹਾ, ਹੈ ਨਾ?
ਅੱਛਾ ਅੱਛਾ ਜੀ। ਬਿਲਕੁਲ ਬਿਲਕੁਲ। ਬਿਲਕੁਲ ਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਕੌਣ ਕੌਣ ਪਰਿਵਾਰ 'ਚ, ਇੱਕ ਵਾਰੀ ਦੱਸਿਓ ਦੁਬਾਰਾ ਤੁਸੀਂ।
ਇੱਕ ਤਾਂ ਜੀ ਮੇਰਾ ਬਾਪੂ ਹੈ ਜੀ, ਅਤੇ ਦੋ ਸਾਡੇ ਬੇਟੇ ਆ ਜੀ, ਇੱਕ ਮੇਰੇ ਮਿਸਿਜ ਆ ਜੀ, ਘਰ ਵਾਲੀ ਆ ਜੀ, ਇੱਕ ਮੈਂ ਆ ਜੀ।
ਹੂੰ ਦੋ ਬੇਟੇ, ਨਾਲੇ ਤੁਸੀਂ ਕਿਹਾ ਇੱਕ ਬੇਟਾ ਆਖੇ ਐਡਾ ਕਹਿ ਤੇ ਇੱਕ ਬੇਟਾ ਆਖੇ ਇੱਕ ਦਾ ਐਂ ਦੱਸਿਆ ਨਹੀਂ ਕਿੱਡਾ ਕੋ ਆਖੇ ਰੂਸੀ ਹੈ। ਰੂਸੀ ਮਤਲਬ ਕੁੱਤਿਆਂ ਵਾਲਾ ਨਾਂ ਰੱਖੀ ਬੈਠੇ ਜਵਾਕ ਦਾ।
ਨਹੀਂ, ਅਸੀਂ ਉਹਨੂੰ ਕੁੱਤਾ ਨਾ
ਨਹੀਂ ਵੀਰ ਜੀ, ਕੁੱਤਾ ਤੁਸੀਂ ਕੁੱਤਾ ਗ- ਗਲਤ ਕਹਿੰਦੇ, ਇਦੋਂ ਤਾਂ ਸਾਡੇ ਚਾਰ ਥੱਪੜ ਮਾਰ ਦਿਓ, ਕੁੱਤਾ ਨਹੀਂ ਇਹ ਤੋਂ ਵੱਧ ਕਹਿਣਾ। ਉਹ ਸਾਡਾ ਬੇਟਾ ਹੈ ਛੋਟਾ। ਜਦੋਂ ਮੇਰਾ ਵੱਡਾ ਬੇਟਾ ਹੋਇਆ ਸੀ ਨਾ ਤੇ ਛੋਟੇ ਨੂੰ ਉਦੋਂ ਨਾ ਅਸੀਂ ਲਿਆਂਦਾ ਸੀਗਾ ਉਹਨੂੰ, ਤੇ ਅਸੀਂ ਉਹਨੂੰ ਕੁੱਤਾ ਕਹਿ ਕੇ ਨਹੀਂ ਕਦੇ ਵੀ ਬੁਲਾਇਆ ਸੀ, ਆਪਦਾ ਘਰ ਦਾ ਮੈਂਬਰ ਮੰਨਦੇ। ਮੇਰੇ ਦੋ ਬੇਟੇ ਆ, ਤੁਸੀਂ ਗਲਤ ਕਰੀ ਜਾਂਦੇ ਆ, ਸਾਡੇ ਛਿੱਤਰ ਮਾਰ ਦਿਓ ਚਾਰ, ਤੁਸੀਂ ਕੁੱਤਾ ਕਿਹਾ ਤਾਂ।
ਅੱਛਾ ਮਤਲਬ ਨਹੀਂ ਨਹੀਂ ਬੀਬਾ, ਇਹਨਾਂ ਦਾ ਤੱਤੀ ਹੋਣ ਦੀ ਲੋੜ ਹੀ ਨਹੀਂਗੀ।
ਨਹੀਂ
ਮੈਂ
ਨਹੀਂ ਵੀਰੇ, ਫਿਰ ਇਹ ਕੀ ਗੱਲ ਹੋਈ, ਤੁਸੀਂ ਕੁੱਤਾ ਕਹਿੰਦੇ, ਬੇਸ਼ੱਕ ਤੇ ਸਾਡੇ ਚਾਰ ਮਾਰ ਦਿਓ।
ਸੁਰ ਨੀਵਾਂ ਸੁਰ ਨੀਵਾਂ ਰੱਖੋ, ਸੁਰ ਨੀਵਾਂ ਰੱਖੋ, ਥਾਣੇ ਬੈਠੇ ਹੋ। ਮੈਂ ਪੁੱਛ ਹੀ ਰਿਹਾ, ਗੱਲ ਹੀ ਕਰ ਰਿਹਾ, ਮੈਂ ਗੋਲੀ ਤਾਂ ਨਹੀਂ ਚਲਾਈ।
ਨਹੀਂ ਫਿਰ ਵੀਰ ਜਦੋਂ ਅਸੀਂ ਉਹਨੂੰ
ਨਹੀਂ, ਸਾਡਾ ਜੀ ਉਹ ਪੁੱਤਾਂ ਵਾਂਗੂ ਪਾਲਿਆ ਹੋਇਆ ਜੀ।
ਬੀਬਾ ਸ਼ਾਂਤ ਰਹਿ, ਮੈਂ ਬੰਦੇ ਨੂੰ ਬੁਲਾਇਆ ਨਾ, ਮੈਨੂੰ ਗੱਲ ਕਰ ਲੈਣ ਦੇ, ਕੋਈ ਗੱਲ ਨਹੀਂ। ਤੇਰੇ ਘਰ ਵਾਲਾ ਮੈਨੂੰ ਗੱਲ ਸਰਪੰਚ ਸਾਹਿਬ,
ਕੋਈ ਗੱਲ ਨਹੀਂ, ਕੋਈ ਨਹੀਂ, ਕਰ ਲੈਂਦੇ ਹਾਂ।
ਚੱਲ ਹੌਲੀ ਬੋਲ ਥੋੜ੍ਹਾ ਜਿਹਾ।
ਕਿਉਂਕਿ ਤੁਹਾਨੂੰ ਮੇਰੇ ਬਾਰੇ ਤੁਸੀਂ
ਨਹੀਂ, ਕੀ ਕੀ ਮਸਲਾ?
ਦੇਖਭਾਲ ਉਹਦੀ ਮੈਂ ਜ਼ਿਆਦਾ ਕਰਦੀ ਆ ਤੇ ਕਿ ਮੈਂ ਕਾਹਤੋਂ ਨਾ ਕੀ ਗੱਲ ਬੋਲਿਆ ਵੀਰ ਨੇ, ਹੁਣ ਕਿਵੇਂ ਕੁੱਤਾ ਬੋਲਿਆ ਉਹਨੂੰ।
ਚਲੋ ਕੋਈ ਗੱਲ ਨਹੀਂ, ਉਹ ਚਲੋ ਕੋਈ ਗੱਲ ਨਹੀਂ, ਪੁੱਛਦੇ ਆ ਨਾ ਕੀ ਕਹਾਣੀ ਹੈ, ਹੋ ਸਕਦਾ ਕਿਸੇ ਨੂੰ।
ਬੀਬਾ ਹੋ ਸਕਦਾ ਮੈਂ ਤੁਹਾਡੇ ਫਾਇਦੇ ਵਾਸਤੇ ਬੁਲਾਇਆ ਹੋਵੇ, ਫਿਰ ਹੋ ਸਕਦਾ ਤੁਹਾਡੇ ਫਾਇਦੇ ਵਾਸਤੇ ਬੁਲਾਇਆ ਹੋਵੇ ਮੈਂ। ਥੋੜਾ ਸਬਰ ਵੀ ਕਰ ਲਓ। ਕੀ ਖਵਾਉਣਾ ਉਹਨਾਂ ਨੂੰ? ਤੱਤਾ ਹੀ ਖਵਾਉਣਾ ਕੁਛ।
ਨਹੀਂ ਜੀ, ਫਿਰ ਤੁਸੀਂ ਕੁੱਤਾ ਕਿਹਾ ਜੀ, ਗੱਲ ਨੂੰ ਤਾਂ ਨਹੀਂ ਫਿਰ ਉਹ ਸਾਡਾ ਤਾਂ ਬੇਟੇ, ਸਾਡਾ ਤਾਂ ਪੁੱ- ਪੁੱਤਾਂ ਨਾਲੋਂ ਪੁੱਤਾਂ ਵਾਂਗੂ ਪਾਲਿਆ ਹੋਇਆ ਜੀ।
ਨਹੀਂ ਨਹੀਂ, ਕੁੱਤਾ ਤੇ ਕੁੱਤੇ ਨੂੰ ਕੁੱਤਾ ਹੀ ਆਖਾਂਗੇ ਯਾਰ, ਹੱਦ ਹੋ ਗਈ। ਨਹੀਂ ਨਹੀਂ
ਅੱਧਾ ਅੱਧਾ ਕਿੱਲੋ ਤਾਂ।
ਵੇਖੋ ਇਹਨਾਂ ਨੂੰ ਇਹਨਾਂ ਨੂੰ ਵੀਰ ਜੀ ਨੂੰ ਤੁਸੀਂ ਕਹਿ ਦਿਓ ਵੀ ਇਹ ਕੁੱਤਾ ਨਾ ਕਵੇ, ਇਹ ਤੋਂ ਬਾਅਦ ਜੋ ਗੱਲ ਕਰਨੀ ਆ ਕਰ ਸਕਦਾ ਆਪਣੇ ਨਾਲ, ਜਦੋਂ ਆਈ ਆਈ ਆ ਮੈਂ ਤੇਰੇ ਮਗਰ। ਵੀਰ ਜੀ ਨੂੰ ਕਹਿ ਦਿਓ ਵੀ ਕੁੱਤਾ ਨਾ ਕਹੋ ਉਹਨੂੰ।
ਸਰਪੰਚ ਸਾਹਿਬ, ਇੱਕ ਗੱਲ ਨੋਟ ਕੀਤੀ, ਸਮਾਂ ਦੇਖੋ ਕਿੰਨਾ ਬਦਲ ਗਿਆ ਵੀ ਦੋਨਾਂ ਜੀਆਂ ਨੇ ਇੱਕੋ ਵਾਰੀ ਟੋਕਤਾ ਇਕੱਠਿਆਂ ਨੇ, ਕਹਿੰਦੇ ਵੀ ਉਹਨੂੰ ਕੁੱਤਾ ਨਾ ਆਖੋ।
ਹਾਂਜੀ ਹਾਂਜੀ,
ਮੈਂ ਕਿਹਾ ਚਲੋ ਭਾਈ ਨਹੀਂ ਕੁੱਤਾ ਦੇ ਜਾਨਵਰ ਕਹਿ ਦਿੰਦੇ ਹਨ।
ਬਿਲਕੁਲ ਹਾਂਜੀ। ਨਹੀਂ, ਕਈ ਘਰਾਂ 'ਚ ਬੜੇ ਪਿਆਰ ਨਾਲ ਰੱਖਿਆ ਹੁੰਦਾ ਨਾ। ਹਾਂਜੀ।
ਹੂੰ, ਬਿਲਕੁਲ ਬਿਲਕੁਲ।
ਅੱਜ ਕੱਲ੍ਹ ਤੁਹਾਨੂੰ ਦੱਸਿਆ ਜੀ ਵੀ ਇਹ ਨਾ ਜੀ, ਅੱਜ ਕੱਲ੍ਹ ਮੈਂ ਇੱਕ ਦੇਖਿਆ, ਆਪਣਾ ਘਰ ਸੀ, ਆਪਣਾ ਮਿੱਤਰ ਹੀ ਸੀ ਉਹ, ਉਹਨਾਂ ਨੇ ਕਿਤੇ ਤੀਰਥ ਯਾਤਰਾ 'ਤੇ ਗਏ ਸੀਗੇ ਜੀ, ਕਾਫੀ ਦੂਰ ਗਏ ਇੱਥੋਂ ਕਣੀ ਬਾਰਾਂ ਤੇਰਾਂ ਸੌ ਕਿਲੋਮੀਟਰ ਸੀ ਜੀ।
ਹਾਂ ਹਾਂ
ਉਹਨਾਂ ਨੇ ਸਪੈਸ਼ਲੀ ਉਹਨਾਂ ਨੇ ਆਪਦੇ ਡੌਗੀ ਦੀ ਟਿਕਟ ਬੁੱਕ ਕਰਾਈ ਅਤੇ ਉਹਨੂੰ ਨਾਲ ਲੈ ਕੇ ਗਏ।
ਹਾਂ, ਆਹ ਡੋਗੀ ਕਹਿਣਾ ਪੈਂਦਾ, ਮੈਂ ਤਾਂ ਭੁੱਲ ਗਿਆ ਸੀ ਮੁੰਸ਼ੀ ਜੀ।
ਮੈਂ ਵੀ ਕਹਿੰਦਾ, ਮੈਂ ਕਦੇ ਕੁੱਤਾ ਕਹਿੰਦਾ ਕਿਤੇ ਬੀਬਾ ਮੈਨੂੰ ਨਾ ਪਏ ਸਾਡੇ ਪਿੰਡ, ਕਹਿੰਦੇ ਸਾਡੇ ਪਿੰਡ ਦਾ ਸਰਪੰਚ ਵੀ।
ਆਪਾਂ ਕੁੱਤਾ ਕਹਿੰਦਾ ਡੋਗੀ ਆ, ਤੁਸੀਂ ਸੰਭਾਲ ਗਏ ਹਨਾ, ਮਤਲਬ ਤੁਸੀਂ ਤੁਹਾਡੇ ਪਿੰਡ ਦੇ ਆ ਹਨਾ, ਤੁਸੀਂ ਜਾਣਦੇ ਹੋ ਵੀ ਗਰਮ ਸੁਭਾਅ ਹੈ ਹਨਾ ਬੀਬਾ ਕਿਤੇ।
ਹਾਂਜੀ ਹਾਂਜੀ। ਅਤੇ ਹਾਂ, ਮੈਂ ਤਾਂ ਅਤੇ ਬਹੁਤ ਸਾਰੇ ਇਹੋ ਜਿਹੇ ਕੇਸ ਦੇਖੇ ਜੀ ਜਿਹੜੇ ਬੱਚਿਆਂ ਨਾਲੋਂ ਵੱਧ ਕੇ ਰੱਖਦੇ ਹੈਗੇ।
ਅੱਛਾ।
ਏ ਸੀ ਦੇ ਵਿੱਚ ਬੱਚਾ ਤਾਂ ਭਾਵੇਂ ਬੈਠੇ ਨਾ ਬੈਠੇ, ਪਰ ਡੋਗੀ ਇਹਨਾਂ ਦਾ ਏ ਸੀ 'ਚ ਜਾਊਗਾ।
ਹੂੰ ਇਹਨਾਂ ਦਾ ਕੀ, ਲੋਕਾਂ ਦਾ ਘਰ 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 ਹੀ ਹਾਲ ਇਹ ਹੈ।
ਰੌ ਰਹਿਣ ਵੀ ਇਹਨਾਂ ਦਾ ਏ ਸੀ 'ਚ, ਬਜ਼ੁਰਗ ਭਾਵੇਂ ਚਾਹੇ ਕੋਈ ਵੀ ਹੈ, ਉਹ ਭਾਵੇਂ ਬਾਹਰ ਬੈਠੇ ਹੋਣ ਨਿੰਮ ਥੱਲੇ, ਪਰ ਡੋਗੀ ਅੰਦਰ ਹੋਊਗਾ ਏ ਸੀ 'ਚ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ। ਇਹਨਾਂ ਦੇ ਬਜ਼ੁਰਗ ਠੀਕ ਰਹਿੰਦੇ ਤੁਹਾਡੇ?
ਬਹੁਤ ਕੁ ਦੇਖਿਆ ਮੈਂ ਕੇਸ ਇਹੋ ਜਿਹੇ।
ਹਾਂਜੀ, ਵਧੀਆ, ਠੀਕ ਠਾਕ ਜੀ।
ਪੱਕੀ ਗੱਲ ਹੈ?
ਹਾਂਜੀ।
ਕੀ ਕੁਛ ਖਵਾਉਣੇ ਆ ਤੁਸੀਂ ਇਹਨੂੰ? ਮਤਲਬ ਪਰਿਵਾਰ ਦੇ ਵਿੱਚ ਤੁਸੀਂ ਤੁਹਾਡਾ ਖਾਣ ਪੀਣ ਕੀ ਹੈ ਪਰਿਵਾਰ 'ਚ? ਮਤਲਬ ਮੈਂ ਪਰਿਵਾਰ 'ਚ ਪੁੱਛ ਰਿਹਾ, ਬੇਸ਼ੱਕ ਹੁਣ ਤੁਸੀਂ ਆਪਦੇ ਉਹਨੂੰ ਰੂਸੀ ਨੂੰ ਵੀ ਵਿੱਚੇ ਗਿਣ ਲਓ, ਮੈਨੂੰ ਕੋਈ ਉਹਦੇ ਨਾਲ ਨਫਾ ਨੁਕਸਾਨ ਨਹੀਂਗਾ। ਤੇ ਬੇਸ਼ੱਕ ਤੁਸੀਂ ਚਾਰ ਜੀਆਂ ਨੂੰ ਬੰਦਿਆਂ ਨੂੰ ਬੰਦੇ ਗਿਣ ਲਓ, ਉਵੇਂ ਗੁੱਸਾ ਵੀ ਨਾ ਕਰ ਜਿਓ, ਫਿਰ ਪਤਾ ਨਹੀਂ ਤੁਸੀਂ ਤਾਂ ਗੁੱਸਾ ਹੀ ਬਹੁਤ ਛੇਤੀ ਕਰਦੇ ਆ।
ਨਹੀਂ ਅਸੀਂ, ਹਾਂਜੀ, ਸਾਡੇ ਉਸ ਰੂਸੀ ਬੇਟੇ ਨੂੰ ਤਾਂ ਅਸੀਂ ਅੱਧਾ ਕਿੱਲੋ ਤਾਂ ਪਨੀਰ ਅਤੇ ਦੋ ਕਿੱਲੋ ਦੁੱਧ ਪੀ ਜਾਂਦਾ ਜੀ ਉਹ
ਤੇ ਕਿੰਨੇ ਦਿਨਾਂ 'ਚ?
ਇੱਕ ਦਿਨ 'ਚ ਹੀ।
ਇੱਕ ਦਿਨ 'ਚ ਪਨੀਰ ਅੱਧਾ ਕਿਲੋ ਦੋ ਟਾਈਮਾਂ ਦਾ
ਹਾਂਜੀ। ਅਤੇ ਚੂਰੀ ਵੀ ਕੁੱਟ ਕੇ ਇੱਕ ਦੋ ਵਾਰੀ ਚੂਰੀ ਵੀ ਖਵਾ ਦਿੰਦੀ ਹੈ ਜੀ।
ਚੂਰੀ ਵੀ ਅਸੀਂ ਖਵਾਉਂਦੇ ਹਾਂ ਕੁੱਟ ਕੇ।
ਦੇਸੀ ਘਿਓ ਦੀ ਚੂਰੀ ਖਵਾਉਣੀ ਜੀ ਕੁੱਟ ਕੇ।
ਰੋਜ਼ਾਨਾ?
ਦੂਜੇ ਹਾਂਜੀ, ਉਹ ਦੂਜੀ ਖਾਂਦਾ ਨਹੀਂ ਮਤਲਬ ਉਹ
ਹਾਂਜੀ।
ਅੱਛਾ,
ਦੂਜੀ ਖਾ
ਬੱਚਾ ਸਾਡਾ ਉਹ।
ਡਾਲਡਾ ਡਾਲਡਾ ਕਿਉਂ ਨਹੀਂ ਖਾਂਦਾ ਗਾ?
ਨਹੀਂ ਨਹੀਂ, ਨਾ ਡਾਲਡਾ ਖਾਂਦਾ, ਨਾ ਮਤਲਬ ਵੀ ਊਂ ਬੁਰਕੀ ਪਾ ਕੇ ਨਾ ਉੱਦਾਂ ਖਾਂਦਾ, ਉਹਨੂੰ ਚੂਰੀ ਕੁੱਟ ਕੇ ਖਵਾਉਣੀ ਪੈਂਦੀ ਹੈ।
ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਥੋੜ੍ਹਾ ਜਿਹਾ ਰਿਲੈਕਸ ਬੈਠ ਜਾਓ, ਕੁਰਸੀ ਨੇੜੇ ਕਰ ਲਓ, ਥੋੜ੍ਹਾ ਰਿਲੈਕਸ ਬੈਠੋ। ਮੁੰਸ਼ੀ ਜੀ ਐਂ ਕਰ ਲਓ ਕੁਰਸੀ ਥੋੜ੍ਹੀ ਜਿਹੀ ਤੁਸੀਂ, ਕੋਈ ਨਹੀਂ ਘਬਰਾਉਣ ਦੀ ਲੋੜ ਨਹੀਂ, ਮੈਂ ਆਪਾਂ ਗੱਲ ਹੀ ਕਰ ਰਹੇ ਹਾਂ। ਦੇਸੀ ਘਿਓ ਦੀ ਚੂਰੀ ਖਾਂਦਾ ਰੂਸੀ ਤੁਹਾਡਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਹੋਰ ਕੀ ਕੁਝ ਖਵਾ ਦਿੰਦੇ ਆ?
ਕੇਲੇ ਖਵਾ ਦੇ, ਦਰਜਨ ਕੇਲਿਆਂ ਦੀ ਖਾ ਜਾਂਦਾ ਜੀ।
ਦਰਜਨ ਕੇਲਿਆਂ ਦੀ ਇੱਕ ਦਿਨ 'ਚ?
ਨਹੀਂ ਜੀ, ਕਈ ਵਾਰੀ ਤਾਂ ਇੱਕ ਦਿਨ 'ਚ ਵੀ ਖਾ ਜਾਂਦਾ ਅਤੇ ਨਹੀਂ ਛੇ ਸੱਤ ਕੇਲੇ ਤਾਂ ਖਾ ਹੀ ਜਾਂਦਾ ਜੀ।
ਹਾਂ ਯਾਰ, ਪੰਜ ਸੱਤ ਕਿੱਲਿਆਂ ਚੋਂ ਮੁਨਸ਼ੀ ਜੀ ਇੰਨੀ ਕਮਾਈ ਹੋ ਜਾਂਦੀ ਹੈ ਵੀ ਬੰਦਾ ਜਿਹੜਾ ਹੈਗਾ ਵੀ ਅੱਧਾ ਕਿਲੋ ਪਾਈਆ ਪਨੀਰ, ਚਲੋ ਹੋ ਸਕਦਾ ਕਈ ਵਾਰੀ ਵਧਾ ਚੜਾ ਕੇ ਬੰਦਾ ਕਹਿੰਦਾ ਪਾਈਆ ਵੀ ਮੰਨ ਲਓ, ਜੇ ਅੱਧਾ ਕਿਲੋ ਕਹਿੰਦਾ ਮੂੰਹੋਂ ਤੇ ਕਮਾਉਂਦੇ ਹੀ ਹੋਣਗੇ, ਹੈਂ ਪਾਈਆ ਹੀ ਮੰਨ ਲਓ, ਜੇ ਪਾਈਆ ਪਨੀਰ
ਸਹੀ ਹੈ, ਸਹੀ ਹੈ, ਪਾਈਆ ਤਾਂ ਖਵਾਈ ਦਿੰਦੇ ਜੀ।
ਨਹੀਂ ਕਈ
ਖਵਾ
ਬਿਸਕੁਟ ਹੋ ਗਏ ਜੀ, ਪਨੀਰ
ਨਹੀਂ, ਖਾ
ਵਾਰੀ ਅਸੀਂ
ਹੋ ਗਿਆ, ਕੇਲੇ ਹੋ ਗਏ।
ਖਾ ਜਾਂਦੇ ਜੀ, ਬਹੁਤ ਜਾਨਵਰ ਖਾ ਜਾਂਦੇ ਜੀ, ਬਿਲਕੁਲ ਖਾ ਜਾਂਦੇ।
ਹੈ ਇੰਨਾ ਖਾ ਜਾਂਦੇ ਯਾਰ। ਸਾਡੇ ਤਾਂ ਰੱਖਿਆ ਸੀ, ਤੁਹਾਨੂੰ ਤੜਕੇ ਇੱਕ ਵਾਰੀ ਜਿਹੜਾ ਦੋ ਰੋਟੀਆਂ ਗੁੜ ਨਾਲ ਪਾ ਦਿੰਦੇ ਆ ਤੇ ਨਾਲੇ
ਨਹੀਂ,
ਆਏ ਤਾਂ ਨਹੀਂ ਕਿਤੇ ਸਾਰਾ ਕੁਝ ਸਾਰੇ ਕੁੱਤੇ ਨਹੀਂ ਖਵਾਉਂਦੇ ਹੁਣ ਆਪ ਨੂੰ ਖਾਂਦੇ ਨਾ।
ਨਹੀਂ ਨਹੀਂ ਅਸੀਂ ਨਾ ਜੀ ਇੰਨੀ ਕੁ ਸੇਵਾ ਕਰਦੇ ਹਾਂ, ਕਈ ਵਾਰੀ ਆਪ ਨਹੀਂ ਖਾਂਦੇ ਅਸੀਂ, ਉਹਦੀ ਸੇਵਾ ਬਹੁਤ ਕਰਦੇ ਹਾਂ।
ਵਾਹ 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 ਵਾਹ, ਬਸ ਆਹੀ ਪੁੱਛਣਾ ਸੀਗਾ ਮੈਂ ਤੁਹਾਨੂੰ। ਸਰਪੰਚ ਸਾਹਿਬ ਤੁਹਾਡੇ ਸਾਹਮਣੇ ਨੇ ਕਿਹਾ ਵੀ ਬਾਪੂ ਤੰਦਰੁਸਤ ਹੈ, ਬਾਪੂ ਠੀਕ ਠਾਕ ਹੈ।
ਉਹਦਾ ਥੋੜ੍ਹੀ ਢੂਈ ਦੀ ਪ੍ਰੋਬਲਮ ਜੀ ਸੀਗੀ ਪਹਿਲਾਂ ਹੀ, ਅਤੇ ਉਹ ਦਵਾਈ ਲਈ ਹੋਈ ਹੈ ਜੀ, ਹੁਣ ਠੀਕ ਠੀਕ ਆ, ਮੰਜੇ 'ਤੇ ਪਏ ਰਹਿੰਦੇ ਕਈ ਵਾਰੀ।
ਹਾਂ, ਅੱਛਾ ਅੱਛਾ,
ਹਾਂਜੀ।
ਕਾਫੀ ਚਿਰ ਹੋ ਗਿਆ ਮੈਂ ਵੀ ਦੇਖਿਆ ਨਹੀਂ। ਅੱਗੇ ਵਾਰੀ ਨਾ ਸੱਥ 'ਚ ਕਈ ਵਾਰੀ ਆ ਜਾਂਦੇ ਸੀਗੇ,
ਹਾਂ
ਹੂੰ
ਬੈਠੇ ਹੁੰਦੇ ਸੀਗੇ।
ਹਾਂ।
ਹੁਣ ਤਾਂ ਕਾਫੀ ਛੇ ਮਤਲਬ ਛੇ ਮਹੀਨੇ ਸਾਲ ਹੀ ਹੋ ਗਿਆ ਮੈਨੂੰ ਲੱਗਦਾ ਆਏ ਨਹੀਂ ਗੇ।
ਨਹੀਂ, ਹੁਣ ਘੱਟ ਹੀ ਨਿਕਲਦੇ ਬਾਹਰ ਜੀ।
ਅੱਛਾ, ਕੀ ਗੱਲ, ਢਿੱਲੇ ਹੈ?
ਢੂਈ ਦੀ ਪ੍ਰੋਬਲਮ ਜੀ ਸੀਗੀ, ਉਹ ਫਿਰ ਪਏ ਰਹਿੰਦੇ ਕਈ ਵਾਰੀ।
ਅੱਛਾ ਅੱਛਾ
ਹੂੰ ਰੋਟੀ ਰੋਟੀ ਟਾਈਮ ਨਾਲ ਖਾ ਲੈਂਦੇ ਆ?
ਹਾਂ ਜੀ, ਰੋਟੀ ਤਾਂ ਟਾਈਮ ਨਾਲ ਖਾ ਲੈਂਦੇ ਜੀ।
ਆਮ ਨਾ ਮਤਲਬ ਕੀ ਹੈ, ਘਰਾਂ ਦੇ ਵਿੱਚ ਆਪਾਂ ਦੇਖੀਦਾ ਅੱਜ ਕੱਲ੍ਹ ਵੀ ਮਾਂ ਪਿਓ ਇੱਥੋਂ ਤੱਕ ਨੌਬਤ ਆਈ ਪਈ ਆ ਵੀ ਮਾਂ ਪਿਓ ਬਿਰਧ ਆਸ਼ਰਮ ਆਸ਼ਰਮਾਂ ਦੇ ਵਿੱਚ ਆ ਸਰਪੰਚ ਸਾਹਿਬ, ਹੈ ਨਾ?
ਬਿਲਕੁਲ ਬਿਲਕੁਲ, ਹਾਂਜੀ ਹਾਂਜੀ, ਬਹੁਤ ਕੇਸ, ਹਾਂਜੀ ਹਾਂਜੀ।
ਤੇ ਚਲੋ ਤੁਹਾਡੇ ਕੋਲ ਘਰੇ ਆ, ਮੇਰਾ ਫਰਜ਼, ਮੈਂ ਇਸ ਕਰਕੇ ਤੁਹਾਨੂੰ ਬੁਲਾਇਆ ਸੀਗਾ ਵੀ ਰੋਟੀ ਟਾਈਮ ਨਾਲ ਆਪ ਦੇ ਦਿੰਦੇ ਹੋ ਬੀਬਾ ਉਹਨਾਂ ਨੂੰ, ਤੁਹਾਡੇ ਸਹੁਰਾ ਸਾਹਿਬ ਨੂੰ, ਕਿ ਮੰਗਣੀ ਮੁੰਗਣੀ ਪੈਂਦੀ ਹੈ? ਬਜ਼ੁਰਗਾਂ ਦੇ ਹਾਲਾਤ ਮਾੜੇ ਅੱਜ ਕੱਲ੍ਹ।
ਨਹੀਂ ਜੀ, ਅਹ ਮੰਗਦੇ ਤਾਂ ਨਹੀਂ, ਆਪ ਹੀ ਫੜਾਈ ਦੀ ਉਹਨਾਂ ਨੂੰ ਰੋਟੀ ਤਾਂ।
ਵਧੀਆ ਰੋਟੀ ਖਵਾਉਂਦੇ ਹੋ?
ਹਾਂਜੀ ਹਾਂਜੀ, ਵਧੀਆ ਖਵਾਉਂਦੇ।
ਮਤਲਬ ਜਿਵੇਂ ਤੁਸੀਂ ਕਿਹਾ ਤੁਹਾਡੇ ਉਹਨੂੰ, ਮੈਂ ਤਾਂ ਹੁਣ ਮੈਂ ਤਾਂ ਚਲੋ ਕੁੱਤਾ ਨਹੀਂ ਕਹਿੰਦਾ, ਡੋਗੀ ਕਹਿ ਦਿੰਦਾ, ਗੁੱਸਾ ਮੰਨ ਜਾਂਦੇ ਤੁਸੀਂ, ਤੇ ਰੂਸੀ ਤੁਹਾਡਾ, ਤੇ ਜਿਵੇਂ ਉਹਨੂੰ ਤੁਸੀਂ ਕਹਿੰਦੇ ਪਨੀਰ, ਦੁੱਧ, ਕੇਲੇ, ਬਿਸਕੁਟ, ਹੋਰ ਵੀ ਕੋਈ ਪਾਉਂਦੇ ਹੋਗੇ ਲੱਲਾ ਭੱਬਾ, ਹਨਾ, ਪਤਾ ਨਹੀਂ ਕੀ ਕੁਛ, ਤੇ ਬਾਪੂ ਨੂੰ ਦੇ ਦਿੰਦੇ ਸਾਰਾ ਕੁਛ?
ਹਾਂਜੀ। ਹਾਂਜੀ, ਸਾਰਾ ਕੁਛ
ਹਾਂਜੀ, ਸਾਰਾ ਕੁਛ ਹੀ ਦਿੰਦੇ ਆ ਬਾਪੂ।
ਜਿਹੜਾ ਅਸੀਂ ਖਾਂਦੇ ਹਾਂ ਜਿਹੋ ਜਿਹਾ, ਉਹੋ ਜਿਹੀ ਬਾਪੂ ਦੀ ਸੇਵਾ ਕਰਦੇ ਹਾਂ ਜੀ।
ਉਹ ਉਹ ਇਹੋ ਜਿਹਾ ਬਾਪੂ ਨੂੰ ਦੇਈਦਾ ਜੀ।
ਨਹੀਂ ਜਿਹੋ ਜਿਹਾ ਮੈਂ ਚਲੋ ਮੇਰਾ ਮਕਸਦ ਇਹ ਸੀ ਪੁੱਛਣਾ, ਦੇਖੋ ਜੀ ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਵੀ ਸਾਨੂੰ ਮਾਂ ਪਿਓ ਤੋਂ ਜਿਹੜੇ ਸੰਸਕਾਰ ਮਿਲੇ ਆ ਨਾ, ਉਹਨਾਂ ਸੰਸਕਾਰਾਂ ਦਾ ਸਦਕਾ ਜਿਹੜਾ ਹੈਗਾ ਅੱਜ ਆਹ ਕੁਰਸੀ 'ਤੇ ਬੈਠੇ ਹਾਂ, ਤੇ ਅਸੀਂ ਆਪਦੇ ਮਾਂ ਪਿਓ ਦੀ ਸੇਵਾ ਬਹੁਤ ਕਰਦੇ ਹਾਂ।
ਹਾਂਜੀ।
ਮੁਨਸ਼ੀ ਜੀ ਪਤਾ ਨਾ ਤੁਹਾਨੂੰ ਹਨਾ, ਤੁਸੀਂ ਘਰ ਜਾਂਦੇ ਹੋ ਹਨਾ, ਤੇ ਮੈਂ ਆਪਦੇ ਸਟਾਫ ਨੂੰ ਵੀ ਇਹ ਗੱਲ ਕਹਿਣਾ ਹੁੰਦਾ।
ਬਿਲਕੁਲ ਜੀ, ਬਿਲਕੁਲ।
ਹਾਂਜੀ।
ਮੈਂ ਤੁਹਾਨੂੰ ਹੁਣ ਵਰਬਲੀ ਇਹ ਗੱਲ ਪੁੱਛਣੀ ਚਾਹੁੰਦਾ ਹੈ ਤੇ ਮੈਂ ਪਿਆਰ ਨਾਲ ਪੁੱਛਣੀ ਚਾਹੁੰਦਾ ਵੀ ਤੁਸੀਂ ਮੈਨੂੰ ਇਹ ਗੱਲ ਦੱਸ ਦਿਓ ਵੀ ਬਾਪੂ ਨੂੰ ਵਾਜਾਂ ਮਾਰ-ਮਾਰ ਰੋਟੀ ਲੈਣੀ ਪੈਂਦੀ ਹੈ ਕਿ ਤੁਸੀਂ ਦੇ ਦਿੰਦੇ ਹੋ ਆਪੇ? ਜਿਵੇਂ ਤੁਸੀਂ ਕਹਿੰਦੇ ਹੋ ਕਿ ਰੂਸੀ ਐਂ ਤੇ ਰੂਸੀ ਉਵੇਂ,
ਨਹੀਂ, ਆਪ ਹੀ ਫੜਾਉਣੇ ਆ ਰੋਟੀ ਤਾਂ ਜੀ ਅਸੀਂ।
ਕਿੰਨੇ ਕੁ ਵਜੇ ਤੜਕੇ ਕਿੰਨੇ ਵਜੇ ਰੋਟੀ ਦੇ ਦਿੰਦੇ ਹੋ?
ਬਸ ਕੰਮ ਕੁੰਮ ਇਹ ਨਵੇਂ- ਮੈਂ ਤਾਂ ਖੇਤੀਬਾੜੀ ਦਾ ਕੰਮ ਹੋ ਜਾਂਦਾ ਜੀ, ਖੇਤ ਖੂਤ ਜਾਣਾ ਪੈ ਜਾਂਦਾ।
ਹੂੰ ਹਾਂ,
ਇਹ ਆਪਦਾ ਕੰਮ ਕੁੰਮ ਨਿਬੇੜ ਕੇ ਰੋਟੀ ਫੜਾ ਦਿੰਦੀ ਹੈ ਜੀ।
ਨਹੀਂ ਕੰਮ ਤਾਂ ਕਈ ਵਾਰੀ ਜਨਾਨੀਆਂ ਦਾ ਇਹੋ ਜਿਹਾ ਹੁੰਦਾ ਵੀ ਜਿਹੜੀ ਜਨਾਨੀ ਸਵੇਰੇ ਚਾਰ ਵਜੇ ਉੱਠਦੀ ਹੈ ਉਹ ਸੱਤ ਵਜੇ ਨੂੰ ਕੰਮ ਨਿਬੇੜ ਲੈਂਦੀ ਹੈ। ਕਈ ਜਨਾਨੀਆਂ ਦਾ ਕੰਮ ਇਹੋ ਜਿਹਾ ਹੁੰਦਾ ਹੈਗਾ, ਜਿਵੇਂ ਤੁਸੀਂ ਚਾਰ ਪੰਜ ਜੀ ਹੋ ਘਰ ਦੇ ਵਿੱਚ, ਕਈ ਵਾਰੀ ਕੰਮ ਇਹੋ ਜਿਹਾ ਹੁੰਦਾ ਹੈਗਾ ਵੀ ਜਨਾਨੀ ਬਾਰਾਂ ਵਜੇ ਤੱਕ ਵਿਹਲੀ ਨਹੀਂ ਹੁੰਦੀ ਫੇਰ।
ਹਾਂ ਨਹੀਂ, ਰੋਟੀ ਤਾਂ ਫਿਰ ਫੜਾ ਹੀ ਦਿੰਦੇ ਆ, ਟਾਈਮ ਨਾਲ ਫੜਾ ਹੀ ਦਿੰਦੀ ਹੈ।
ਮਤਲਬ ਕਿ ਉਹੋ ਜਿਹੀ ਗੱਲਬਾਤ ਤਾਂ ਹੈ ਨਹੀਂ ਕਿ ਵੀ ਮਤਲਬ ਬਜ਼ੁਰਗ ਦੀ ਅਣਦੇਖੀ ਵਾਲੀ।
ਨਹੀਂ ਜੀ, ਇਹੋ ਜਿਹੀ ਤਾਂ ਕੋਈ ਗੱਲ ਨਹੀਂ।
ਦੇਖ ਲਓ ਸਰਪੰਚ ਸਾਹਿਬ ਬੈਠੇ ਕੋਲੇ।
ਨਹੀਂ ਜੀ।
ਨਹੀਂ, ਉਹੋ ਜਿਹੀ ਤਾਂ ਕੋਈ ਗੱਲ ਨਹੀਂ ਗੀ, ਤੁਸੀਂ ਪੁੱਛ ਵੀ ਸਕਦੇ ਆ, ਕੋਈ ਉਹੋ ਜਿਹੀ ਗੱਲ ਨਹੀਂ।
ਨਹੀਂ ਮੈਂ ਪੁੱਛ ਰਿਹਾ, ਮੈਂ ਤਾਂ ਹੀ ਪੁੱਛ ਰਿਹਾ ਇਸੇ ਕਰਕੇ ਹੀ।
ਨਹੀਂ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਦਸ ਗਿਆਰਾਂ ਵਜੇ ਆ ਵੀ ਨਾਰਮਲ ਕੰਮ ਨਿਬੜਦਾ, ਗਿਆਰਾਂ ਕੁ ਵਜੇ ਰੋਟੀ ਫੜਾ ਦਿੰਦੀ ਹੁੰਦੀ ਮੈਂ,
ਨਹੀਂ ਗਿਆਰਾਂ ਵਜੇ ਦਾ ਬੀਬਾ ਟਾਈਮ ਹੁੰਦਾ ਬਜ਼ੁਰਗਾਂ ਦਾ ਰੋਟੀ ਦਾ?
ਤੇ ਉਦੋਂ ਹੀ ਮੈਂ ਆਪ ਖਾਣੀ, ਉਦੋਂ ਹੀ ਇਹਨੂੰ ਫੜਾ।
ਨਹੀਂ ਤੂੰ ਆਪ ਖਾਨੀ ਆ, ਤੂੰ ਤਾਂ ਸਵੇਰੇ ਜਦੋਂ ਹੁਣ ਜੇ ਤੁਹਾਡੀ ਰੂਸੀ ਵਾਸਤੇ ਮੇਰੀ ਗੱਲ ਸੁਣੋ ਵੀ ਤੁਹਾਡੀ ਰੂਸੀ ਵਾਸਤੇ ਜੇ ਪਨੀਰ ਹੈਗਾ, ਦੁੱਧ ਹੈਗਾ, ਬਿਸਕੁਟ ਹੈਗੇ, ਕੇਲੇ ਹੈਗੇ, ਹੋਰ ਵੀ ਪਤਾ ਨਹੀਂ ਕੀ ਕੁਛ ਰੱਖਦੇ ਹੋਵੋਗੇ, ਠੀਕ ਹੈ। ਤੁਹਾਨੂੰ ਆਪਦੇ ਜਿਹੜਾ ਜੰਮਿਆ ਤੁਹਾਨੂੰ ਉਹਦਾ ਵੀ ਖਿਆਲ ਹੈ, ਜਿਹੜਾ ਤੁਹਾਡਾ ਆਪਦਾ ਜੰਮਿਆ ਹੈ ਉਹਦਾ ਵੀ ਖਿਆਲ ਹੈ। ਇਹ ਵੀ ਮੈਨੂੰ ਪਤਾ ਲੱਗਿਆ ਵੀ ਮੈਂ ਹੁਣ ਸ਼ਬਦ
ਹੁਣ ਜਦੋਂ ਛੋ- ਵੱਡਾ ਬੇਟਾ ਸਕੂਲ ਜਾਂਦਾ ਹੈ, ਉਦੋਂ ਨਾਸ਼ਤਾ ਉਹਦੇ ਵਾਸਤੇ ਬਣਾਈ ਤਾਂ ਉਹਨੂੰ ਫੜਾ ਦੇ, ਉਦੋਂ ਬਾਅਦ ਮਤਲਬ ਵੀ ਰੂਸੀ ਨੂੰ ਜੋ ਕੁਛ ਖਵਾਉਣਾ ਤੇ ਮਾੜਾ ਮੋਟਾ ਸੀ ਇਹ ਅ, ਜ- ਖਾ ਲੈਂਦੇ ਤੇ ਚਲੇ ਜਾਂਦੇ ਆ। ਫਿਰ ਜਦੋਂ ਮੈਂ ਰੋਟੀ ਖਾਣੀ, ਮੈਂ ਤਾਂ ਉਹਨੂੰ ਉਦੋਂ ਹੀ ਲਾ ਕੇ ਦੇਣੀ।
ਨਹੀਂ, ਤੁਸੀਂ ਜਿਹੜਾ ਆਪਦਾ ਜੰਮਿਆ ਬੇਟਾ ਉਹਦੇ ਵਾਸਤੇ ਵੀ ਤੁਸੀਂ ਨਾਸ਼ਤਾ ਤਿਆਰ ਕਰਤਾ,
ਹਾਂਜੀ।
ਜਿਹੜਾ ਤੁਹਾਡਾ ਤੇਰੇ ਵਾਸਤੇ ਵੀ ਤਿਆਰ ਹੋ ਗਿਆ ਵੀ ਤੂੰ ਵੀ ਆਪਦਾ ਖਾ ਕੇ ਖੇਤ ਚਲਾ ਗਿਆ।
ਹਾਂਜੀ।
ਖੇਤ ਹੁਣ ਸੂਰਜ ਨਿਕਲਣ ਤੋਂ ਪਹਿਲਾਂ ਜਾਂਦੇ ਆ ਨਾ ਆਪਾਂ, ਕੰਮ ਧੰਦੇ ਵੀ ਆਪਾਂ ਟਾਈਮ ਨਾਲ ਜਾਂਦੇ ਆ ਨਾ।
ਹਾਂ, ਜਾਣਾ ਪੈਂਦਾ ਜੀ, ਟਾਈਮ ਨਾਲ ਹੀ ਜਾਣਾ ਪੈਂਦਾ ਜੀ।
ਹਾਂ, ਤੇ ਉਦੋਂ ਬਾਅਦ ਕਹਤਾ ਵੀ ਰੂਸੀ ਦਾ ਨੰਬਰ ਆ ਗਿਆ। ਰੂਸੀ ਨੂੰ ਵੀ ਜਿਹੜਾ ਤੜਕੇ ਪਤਾ ਨਹੀਂ ਤੁਹਾਡਾ ਹੁਣ ਨੂੰ ਕੀ ਕੇਲੇ ਦੇਣ ਦਾ ਟਾਈਮ ਹੁੰਦਾ ਕਿ ਪਨੀਰ ਦੇਣ ਦਾ ਕਿ ਕਾਹਦਾ, ਮੈਨੂੰ ਨਹੀਂ ਪਤਾ। ਜਿਹਨੂੰ ਦੋ ਤੜਕੇ
ਪਨੀਰ ਦਿੰਦੇ ਆ ਜੀ ਸੁਬਾਹ, ਹਾਂ
ਪਨੀਰ ਦਿੰਦੇ ਜੀ ਸੁਬਾਹ, ਹਾਂਜੀ।
ਪਨੀਰ ਦਿੰਦੇ ਉਹਨੂੰ, ਉਹਦਾ ਵੀ ਪਨੀਰ ਦਾ ਟਾਈਮ ਦਿਨ ਚੜ੍ਹਦੇ ਨਾਲ ਹੋ ਜਾਂਦਾ।
ਸੁਬਾਹ ਪਨੀਰ, ਹਾਂ ਨੌ ਵਜੇ ਨੂੰ ਅਸੀਂ ਉਹਨੂੰ ਮੁੜ ਕੇ।
ਤੇ ਕੀ ਗੱਲ ਬਾਪੂ ਜੀ ਨੇ ਜੰਮ ਪਾਲ ਕੇ ਤੁਹਾਨੂੰ ਇੰਨੇ ਜੋਗੇ ਕੀਤਾ ਵੀ ਕੁੱਤਿਆਂ ਨੂੰ ਪਨੀਰ ਖਵਾਉਣ ਜੋਗੇ ਹੋ ਗਏ, ਤੇ ਬਾਪੂ ਨੂੰ ਰੋਟੀ ਗਿਆਰਾਂ ਬਾਰਾਂ ਵਜੇ?
ਤੇ ਜਦੋਂ ਮੇਰਾ ਕੰਮ ਨਿਬੜਦਾ ਜੀ, ਮੈਂ ਤਾਂ ਰੋਟੀ।
ਨਹੀਂ ਕੰਮ ਨਿਬੜਦਾ, ਕੁੱਤਾ ਚੰਗਾ ਹੋ ਗਿਆ ਬਾਪੂ ਨਾਲੋਂ?
ਵੀਰ ਜੀ ਕੁੱਤਾ ਨਾ ਕਹੋ ਤੁਸੀਂ, ਕੁੱਤਾ ਨਾ ਕਹੋ ਤੁਸੀਂ, ਨਹੀਂ ਕੁੱਤਾ ਨਾ ਕਹੋ, ਦੋ ਚਾਰ ਚਪੇੜੇ ਮਾਰ ਲਓ ਸਾਡੇ, ਪਰ ਕੁੱਤਾ ਨਾ ਕਹੋ ਤੁਸੀਂ।
ਕੀ ਆਖਾਂ, ਕੀ ਆਖਾਂ, ਦੇਵਤਾ ਜੀ ਕਹਿੰਦੇ ਨਾ ਹੋਰ ਕੀ ਆਖਾਂ, ਨਾ ਹੋਰ ਕੀ ਆਖਾਂ, ਮਿਸਟਰ ਜੌਨ, ਮਿਸਟਰ ਜੌਨ ਕਹਿੰਦੇ।
ਮੇਰਾ ਬੱਚਾ ਉਹ ਛੋਟਾ ਜੀ ਤੁਸੀਂ।
ਬੱਚਾ ਬੁੱਚਾ ਤੇਰਾ ਹੋਊਗਾ। ਬੀਬਾ ਮੇਰੀ ਗੱਲ ਸੁਣ ਲੈ ਇੱਕ, ਵੀ ਤੁਸੀਂ ਬਜ਼ੁਰਗ ਦੀ ਕੀਤੀ ਦੁਰਦਸ਼ਾ ਬਹੁਤ ਜ਼ਿਆਦਾ। ਇੱਥੇ ਤੁਸੀਂ ਦੇਈ ਜਾਂਦੇ ਸਫਾਈਆਂ ਮੈਨੂੰ ਵੀ ਅਸੀਂ ਉਹਨੂੰ, ਅਸੀਂ ਤਾਂ ਟਾਈਮ ਨਾਲ ਰੋਟੀ ਦੇ ਦਿੰਦੇ, ਅਸੀਂ ਤਾਂ ਐਂ ਕਰਦੇ ਨੇ ਉਵੇਂ ਕਰਦੇ ਨੇ। ਦਸ ਗਿਆਰਾਂ ਵਜੇ ਰੋਟੀ ਦੇਣੀ ਟਾਈਮ ਨਾਲ ਹੈ?
ਉਹ ਤਾਂ ਜੀ
ਵੇਖੋ ਵੀਰ ਜੀ, ਜਿਹੜੇ ਲੋਕੀ ਜਹਾਜ਼ਾਂ ਤੇ ਲੈ ਕੇ ਤੁਰੇ ਫਿਰਦੇ ਆ ਤੇ ਉਹ ਵੀ ਤਾਂ ਜਾਨਵਰ ਹੀ ਆ ਇੱਕ ਹੈ ਅਸੀਂ।
ਨਹੀਂ, ਤੁਹਾਨੂੰ ਤੁਹਾਨੂੰ ਕਿਹਨੇ ਕਿਹਾ ਜੀ?
ਅੱਛਾ, ਜਿਹੜੇ ਜਹਾਜ਼ਾਂ ਤੇ ਲੈ ਕੇ ਤੁਰੇ ਫਿਰਦੇ ਆ, ਜਿਹੜੇ ਜਹਾਜ਼ਾਂ ਤੇ ਲੈ ਕੇ ਤੁਰੇ ਫਿਰਦੇ ਨਾ ਬੀਬਾ, ਕੰਨ ਖੋਲ ਕੇ ਗੱਲ ਸੁਣ ਲੈ ਮੇਰੀ, ਜਿਨ੍ਹਾਂ ਦੇ ਕੁੱਤੇ ਜਹਾਜ਼ਾਂ 'ਚ ਸਫ਼ਰ ਕਰਦੇ ਆ ਨਾ, ਉਹਨਾਂ ਦੇ ਮਾਂ ਪਿਓ ਥੱਲੇ ਵੀ ਕਰੋੜ ਕਰੋੜ ਦੀਆਂ ਗੱਡੀਆਂ, ਉਹਨਾਂ ਦੇ ਮਾਂ ਪਿਓ ਵਾਸਤੇ ਮੇਡ ਰੱਖੇ ਹੋਏ ਆ ਉਹਨਾਂ ਨੇ ਵੀ ਸਾਡੇ ਬਾਪੂ ਦਾ ਖਿਆਲ ਰੱਖਣਾ, ਸਾਡੀ ਮਾਂ ਦਾ ਖਿਆਲ ਰੱਖਣਾ।
ਹਾਂਜੀ
ਉਹਨਾਂ ਨੇ ਮਾਂ ਪਿਓ ਕੁੱਤਿਆਂ ਵਾਂਗੂ ਰੋਲਣ ਵਾਸਤੇ ਨਹੀਂ ਛੱਡੇ। ਇੱਥੇ ਤੁਹਾਡੇ ਕੁੱਤੇ ਨੂੰ ਕੁੱਤਾ ਨਾ ਆਖੋ, ਮਾਂ ਪਿਓ ਨੂੰ ਕੁੱਤਾ ਤੁਸੀਂ ਸਮਝ ਲਓ, ਉਹਦਾ ਕੋਈ ਉਹਦਾ ਕੋਈ ਨੁਕਸਾਨ ਨਹੀਂ ਹੈਗਾ, ਹਨਾ?
ਵੀਰੇ, ਇਹ ਤਾਂ ਨਹੀਂ ਵੀ ਜ਼ਰੂਰੀ ਵੀ ਅਸੀਂ ਗਿਆਰਾਂ ਵਜੇ ਰੋਟੀ ਦਿੰਨੇ ਆ, ਕਈ ਵਾਰੀ ਜਦੋਂ ਟਾਈਮ ਲੱਗੇ ਸੰਦੇਹਾ ਉਦੋਂ ਸੱਤ ਅੱਠ ਵਜੇ ਦੇ ਦਿੰਨੇ ਆ ਰੋਟੀ।
ਅੱਛਾ,
ਇਹ ਤਾਂ ਨਹੀਂ ਕਿ ਵੀ ਗਿਆਰਾਂ ਵਜੇ ਵੀ ਮੈਂ ਤੁਹਾਨੂੰ ਗਿਆਰਾਂ ਵਜੇ ਕਹਿ ਤਾ ਵੀ।
ਨਹੀਂ, ਦਿੰਦੇ ਆ ਰੋਟੀ ਤਾਂ ਟਾਈਮ ਨਾਲ ਹੀ ਦਿੰਦੇ ਆ ਜੀ ਅਸੀਂ।
ਹੁਣੇ ਕਿਹਾ ਸੀ ਵੀ ਦਸ ਗਿਆਰਾਂ ਵਜੇ ਦਿੰਨੇ ਆ, ਤੇ ਹੁਣ ਜਦੋਂ ਮੇਰਾ ਰੁੱਖ ਵੇਖ ਲਿਆ ਤੇ ਹੁਣ ਕਹਤਾ ਵੀ ਉਹਨੂੰ ਸੱਤ ਅੱਠ ਵਜੇ ਵੀ ਰੋਟੀ ਦਿੰਨੇ ਆ।
ਨਹੀਂ ਤੇ ਤੁਹਾਨੂੰ ਕੌਣ ਕ- ਕਿਹੜਾ ਕੌਣ ਕਹਿੰਦਾ, ਕੌਣ ਤੁਹਾਨੂੰ ਜੀ?
ਇਹ ਤੈਨੂੰ ਮੇਰੇ ਮੈਂ ਲਿਖ ਕੇ ਦੇਵਾਂ ਮੈਨੂੰ ਕੌਣ ਕਹਿੰਦਾ? ਤੈਨੂੰ ਕੀ ਲੱਗਦਾ ਮੈਂ ਐਵੇਂ ਬੁਲਾ ਲਿਆ ਤੈਨੂੰ? ਐਡਾ ਪਿੰਡ ਪਿਆ, ਸਰਪੰਚ ਸਾਹਿਬ ਕਿੰਨੀ ਵੋਟ ਹੈ ਪਿੰਡ ਦੀ?
ਪਿੰਡ ਦੀ ਹੈਗੀ ਬਾਰਾਂ ਤੇਰਾਂ ਸੌ ਵੋਟ, ਬਹੁਤ ਵੱਡਾ ਪਿੰਡ ਹੈ ਜੀ।
ਬਾਰਾਂ ਤੇਰਾਂ ਸੌ ਵੋਟ ਹੈ ਪਿੰਡ ਦੀ। ਬਾਰਾਂ ਤੇਰਾਂ ਸੌ ਦੇ ਵਿੱਚੋਂ ਮੈਂ ਤੈਨੂੰ ਇਕੱਲੇ ਨੂੰ ਕਿਉਂ ਬੁਲਾਇਆ?
ਨਹੀਂ, ਤੁਹਾਨੂੰ ਕਿਹੜਾ ਸਾਲਾ ਕਹਿੰਦਾ ਜੀ?
ਚਪੇੜ ਮਾਰੂੰਗਾ ਮੂੰਹ ਤੇ।
ਨਹੀਂ, ਅਸੀਂ ਰੋਟੀ ਟਾਈਮ ਅਸੀਂ ਰੋਟੀ ਟਾਈਮ ਟਾਈਮ ਨਾਲ ਦਿੰਦੇ ਆ ਜੀ।
ਥਾਣੇ ਬੈਠਾ, ਥਾਣੇ ਜ਼ਬਾਨ ਨੂੰ ਜ਼ਬਾਨ ਨੂੰ ਲਗਾਮ ਦੇ। ਮੈਂ ਵਲੇਟਾ ਬਹੁਤ ਪਾਉਣਾ ਹੁੰਦਾ ਇਹੋ ਜਿਹੀ ਜ਼ਬਾਨ ਵਾਲੇ ਨੂੰ।
ਨਹੀਂ ਨਹੀਂ, ਪਤਾ ਗੱਲ ਕੀ,
ਮੈਂ ਅਗਲਾ ਕਹਿੰਦਾ ਪੁਲਿਸ ਗਾਲਾਂ ਕੱਢਦੀ ਹੈ, ਤੂੰ ਮੇਰੇ ਮੂੰਹੋਂ ਇੱਕ ਗੱਲ ਸੁਣੀ ਹੁਣ ਤੱਕ?
ਨਹੀਂ, ਫਿਰ ਸਾਨੂੰ ਜੀ ਤੁਸੀਂ ਸਾਨੂੰ ਤੁਸੀਂ ਉਹੀ ਸੱਦ ਲਿਆ ਜੀ।
ਨਹੀਂ, ਮੈਂ ਤੇਰੇ ਸਾਹਮਣੇ ਬੈਠਾ ਤੈਨੂੰ, ਮੈਂ ਤੇਰੇ ਸਾਹਮਣੇ
ਨਾਲੇ ਤਾਂ ਵੀਰ
ਅਸੀਂ
ਇੱਕ ਮਿੰਟ
ਜੀ ਤੁਸੀਂ
ਜੇ ਤੈਨੂੰ
ਅਸੀਂ ਤਾਂ ਕੁੱਤਾ ਹੀ ਪਾਲਿਆ ਜੀ।
ਸਾਨੂੰ ਉਹੀ ਬਿਨਾਂ ਗੱਲੋਂ ਸੱਦ ਕੇ ਬਹਿ ਗਏ ਆ
ਬੀਬਾ ਇੱਕ ਮਿੰਟ ਮੂੰਹ ਬੰਦ ਕਰ, ਇੱਕ ਮਿੰਟ,
ਇੱਕ ਮਿੰਟ ਇੱਕ ਮਿੰਟ,
ਤੇ ਨਾਲੇ ਤੁਸੀਂ ਐਂ ਕਹਿੰਦੇ ਆ,
ਇੱਕ ਮਿੰਟ ਮੂੰਹ ਬੰਦ ਕਰ। ਮੈਂ ਤੇਰੇ ਸਾਹਮਣੇ ਬੈਠਾ, ਤੂੰ ਸਰਪੰਚ ਸਾਹਿਬ ਦੀ ਹਾਜ਼ਰੀ 'ਚ, ਮੇਰੇ ਮੁਨਸ਼ੀ ਜੀ ਦੀ ਹਾਜ਼ਰੀ 'ਚ ਕਹਿੰਦਾ ਕਿਹੜਾ ਸਾਲਾ ਕਹਿੰਦਾ, ਮਤਲਬ ਮੈਂ ਤੈਨੂੰ ਕੀ ਲੱਗਦਾ?
ਅਸੀਂ ਤਾਂ ਜੀ ਇੱਕ ਰੂਸੀ ਇੱਕ ਬੇਟਾ ਪਾਲਿਆ ਜੀ, ਬੇਟੇ ਵਾਂਗੂ ਪਾਲਿਆ ਜੀ ਜਾਨਵਰ ਨੂੰ, ਤੇ ਲੋਕ ਤਾਂ ਸ਼ੇਰ ਪਾਲੀ ਜੀ ਬੈਠੇ ਆ ਜੀ।
ਤੁਸੀਂ ਮੇਰੀ ਗੱਲ ਸੁਣੋ, ਐ ਤੁਹਾਡੀ
ਤੇ ਤੁਸੀਂ ਸ਼ੇਰ ਛੱਡੋ, ਸ਼ੇਰ ਦਾ ਪਿਓ ਪਾਲ ਲਓ। ਇਹ ਦੇਖੋ ਕਿੱਡੀ ਸ਼ਰਮ ਲੱਥੀ।
ਨਹੀਂ, ਤੁਹਾਨੂੰ ਕਹਿ ਕਹਿ ਕੇ ਕੌਣ? ਅਸੀਂ ਆਪਦੇ ਮਾਂ ਪਿਓ ਨੂੰ ਟਾਈਮ ਨਾਲ ਰੋਟੀ
ਨਾਲੇ ਨਜਾਇਜ਼
ਨਾ
ਦਿੰਦੇ ਜੀ,
ਸੱਦੀ ਬੈਠੇ, ਨਾਲੇ ਗੱਲਾਂ ਕਰੀ
ਮੈਨੂੰ ਇੱਕ ਗੱਲ ਦੱਸ,
ਲੀੜੇ
ਜਾਂਦੇ।
ਨਜਾਇਜ਼ ਨਹੀਂ ਸੱਦਿਆ ਬੀਬਾ ਤੁਹਾਨੂੰ, ਨਜਾਇਜ਼ ਨਹੀਂ ਸੱਦਿਆ
ਲੀੜੇ ਧੋਤੇ ਮਿਲਦੇ ਜੀ ਉਹਨੂੰ।
ਨਾ ਮੈਨੂੰ ਇੱਕ ਗੱਲ ਦੱਸ, ਤੂੰ ਤੂੰ ਕਹਿੰਦਾ ਵੀ ਅਸੀਂ ਤਾਂ ਪੁੱਤਾਂ ਵਾਂਗੂ ਪਾਲਿਆ,
ਤੁਹਾਨੂੰ, ਜੇ ਕੋਈ ਗੱਲ ਆ ਤਾਂ ਹੀ ਤੁਹਾਨੂੰ ਸੱਦਿਆਗਾ।
ਹਾਂਜੀ,
ਕੁੱਤਾ ਤਾਂ ਪੁੱਤਾਂ ਵਾਂਗੂ ਪਾਲਿਆ ਤੇ ਪਿਓ ਕੁੱਤਿਆਂ ਵਾਂਗੂ ਰੱਖਿਆ।
ਨਹੀਂ ਥਾਣੇਦਾਰ ਸਾਹਿਬ, ਇਹਨਾਂ ਦੀ ਕਿਸੇ ਨੇ ਵੀਡੀਓ ਬਣਾਈ ਇਹਨਾਂ ਦੇ ਬਜ਼ੁਰਗਾਂ ਦੀ, ਫਿਰ ਵੀ ਇੱਥੋਂ ਹੀ?
ਇਹਨਾਂ ਦੀ ਕੰਪਲੇਂਟ ਹੋਈ ਹੈ ਸਰਪੰਚ ਸਾਹਿਬ ਬਕਾਇਦਾ, ਠੀਕ ਹੈ।
ਅੱਛਾ, ਪਿੰਡ ਚੋਂ ਹੀ ਕਿਸੇ ਨੇ ਕੀਤੀ ਹੈ।
ਇਹਨੇ ਵਰਤਿਆ ਨਾ ਸ਼ਬਦ ਵੀ ਕਿਹੜਾ ਸਾਲਾ ਕਹਿੰਦਾ, ਠੀਕ ਹੈ। ਹੁਣ ਇੱਕ ਚੀਜ਼ ਦਾ ਧਿਆਨ ਰੱਖਿਓ ਵੀ ਮੈਨੂੰ ਤੁਸੀਂ ਮਜਬੂਰ ਨਾ ਕਰਿਓ, ਮੈਂ ਉਹਨੂੰ ਲੰਮਾ ਪਾਉਂਗਾ।
ਹੂੰ
ਹੁਣ ਜਾਣ ਤੋਂ ਪਹਿਲਾਂ ਨਾ ਮੈਂ ਉਹਨੂੰ ਸਿਖਾ ਕੇ ਤੋਰੂੰਗਾ ਵੀ ਥਾਣੇ ਜਾ ਕੇ ਬੋਲੀਦਾ ਕਿਵੇਂ ਹੈ। ਜਿਹੜਾ ਬੰਦਾ ਮਾਂ ਪਿਓ ਦੀ, ਜਿਹੜਾ ਬੰਦਾ ਆਪਦੇ ਜੰਮਣ ਵਾਲੇ ਦੀ ਕਦਰ ਨਹੀਂ ਕਰਦਾ ਨਾ ਸਰਪੰਚ ਸਾਹਿਬ, ਮੈਨੂੰ ਉਹ
ਬਜ਼ੁਰਗ ਦਾ ਰਹਿਣ ਸਹਿਣ ਕਿੱਥੇ ਕੀਤਾ ਹੋਇਆ ਤੁਸੀਂ?
ਘਰੇ ਹੀ ਰੱਖਿਆ ਹੋਇਆ ਜੀ, ਘਰ ਘਰੇ ਹੀ ਆ ਜੀ।
ਕਿੱਥੇ ਰੱਖਿਆ ਘਰੇ?
ਅਸੀਂ ਕਿਹੜਾ ਕੋਈ ਆਸ਼ਰਮ 'ਚ ਛੱਡਿਆ ਵਾ?
ਨਹੀਂ, ਜਿੱਥੇ ਤੁਸੀਂ
ਲੋਕਾਂ ਨੇ ਤਾਂ ਆਸ਼ਰਮ 'ਚ ਛੱਡੇ ਹੋਏ ਆ ਜੀ, ਅਸੀਂ ਆਪਦੇ ਮਾਂ ਪਿਓ ਨੂੰ ਘਰੇ ਰੱਖਿਆ ਹੋਇਆ।
ਜਿੱਥੇ ਤੁਸੀਂ ਬਜ਼ੁਰਗ ਨੂੰ ਪਾਇਆ ਨਾ, ਉਹਦੇ ਨਾਲੋਂ ਆਸ਼ਰਮ 'ਚ ਛੱਡ ਦਿਓ, ਉਹ ਸੌ ਸੌ ਗੁਣੇ ਚੰਗਾ ਰਹੂਗਾ। ਤੁਹਾਡਾ ਬਜ਼ੁਰਗ ਚੀਕਾਂ ਮਾਰ ਮਾਰ ਕੇ ਰੋਟੀ ਮੰਗਦਾ। ਜਦੋਂ ਉਹਦੇ ਕੋਲ ਦੀ ਕੋਈ ਬੰਦਾ ਲੰਘਦਾ ਨਾ ਸਰਪੰਚ ਸਾਹਿਬ, ਤੁਸੀਂ ਧਿਆਨ ਦਿਓ ਇਹਨਾਂ ਚੀਜ਼ਾਂ ਤੇ, ਜਦੋਂ ਉਹਦੇ ਕੋਲ ਦੀ ਕੋਈ ਬੰਦਾ ਲੰਘਦਾ ਜਿੱਥੇ ਬਜ਼ੁਰਗ ਸਿੱਟਿਆ ਹੋਇਆ ਇਹਨਾਂ ਨੇ ਦਿਨ ਚੜ੍ਹਦੇ ਨਾਲ ਸਿੱਟ ਦਿੰਦੇ ਉਹਨੂੰ, ਰਾਤ ਨੂੰ ਪਤਾ ਨਹੀਂ ਕਿੱਥੇ ਪਾਉਂਦੇ ਆ।
ਹਾਂਜੀ ਹਾਂਜੀ। ਅੱਛਾ ਜੀ।
ਉੱਥੋਂ ਬਜ਼ੁਰਗ ਜਿਹੜਾ ਵੱਜ
ਨਹੀਂ ਵੀ ਵੇਖ ਵੀਰ ਜੀ, ਇਹ ਮੁੜ ਕੇ ਕਹਿਣਗੇ ਵੀ ਇਹ ਬੋਲਦੀ ਆ ਨਾ, ਜਨਾਨੀਆਂ ਨੂੰ ਤਾਂ ਅੱਜ ਕੱਲ੍ਹ ਅਧਿਕਾਰ ਹੈ ਨਹੀਂਗਾ ਬੋਲਣ ਦਾ। ਹੁਣ ਮੇਰੀ ਗੱਲ ਸੁਣ, ਐਡੀ ਸਾਡੀ ਕੋਠੀ ਆ, ਸਾਈਡ ਤੇ ਅਹ, ਮਤਲਬ ਸਟੋਰ ਰੂਮ ਆ, ਸਟੋਰ ਰੂਮ ਚ ਪਾਈਦਾ। ਹੋਰ ਦੱਸ।
ਬੀਬਾ ਪਤਾ ਮੈਨੂੰ ਤੇਰੀ ਕੋਠੀ ਦਾ, ਮੇਰੇ ਕੋਲ ਸਭ ਕੁਝ ਨਕਸ਼ਾ ਬਣ ਕੇ ਆ ਗਿਆ ਤੇਰੀ ਕੋਠੀ ਦਾ, ਜਿੱਡੀ ਇੱਕ ਕੋਠੀ ਹੈ ਮੈਂ ਸਭ ਕੁਝ ਦੇਖ ਲਿਆ। ਬਜ਼ੁਰਗ ਨੂੰ ਕਿੱਥੇ ਸੁੱਟਿਆ ਹੁੰਦਾ ਹੈ, ਕੁੱਤਾ ਤੁਹਾਡਾ ਕਿੱਥੇ ਹੁੰਦਾ? ਮੈਂ ਆਖੂੰਗਾ ਕੁੱਤਾ, ਤੇ ਹੁਣ ਤੂੰ ਮੈਨੂੰ ਰੋਕੀ ਇਹ ਗੱਲ ਕਹਿਣ ਤੋਂ। ਕੁੱਤੇ ਨੂੰ ਕੁੱਤਾ ਨਾ ਆਖੋ, ਬਾਪੂ ਨੂੰ ਕੁੱਤਾ ਬਣਾ ਕੇ ਰੱਖੋ, ਕੋਈ ਗੱਲ ਨਹੀਂ। ਮਾਂ ਪਿਓ ਨੂੰ ਕੁੱਤਾ ਬਣਾ ਕੇ ਰੱਖੋ, ਕੋਈ ਗੱਲ ਨਹੀਂ।
ਨਹੀਂ, ਘਰੇ ਕੌਣ ਆਇਆ ਸੀ ਆਪਣੇ ਪਰਸੋਂ? ਸੁੱਖੀ ਆਇਆ ਸੀਗਾ। ਸੁੱਖੀ ਦੇ ਨਾਲ ਕੌਣ ਸੀਗਾ?
ਅੰਦਾਜ਼ੇ ਲਾਉਣ ਦੀ ਲੋੜ ਨਹੀਂ, ਕੋਈ ਮਰਜ਼ੀ ਆਇਆ ਹੋਵੇ, ਜਿਹੜਾ ਕੋਈ ਆਇਆ ਨਾ ਮੇਰੇ ਕੋਲ ਅੱਜ ਦੀ ਕੰਪਲੇਂਟ ਨਹੀਂ, ਮੈਂ ਜਿੱਦਾਂ ਦਾ ਇੱਥੇ ਆ ਕੇ ਲੱਗਿਆ ਉਦੋਂ ਦੀ ਮੇਰੇ ਕੋਲ ਤਿੰਨ ਵਾਰੀ ਕੰਪਲੇਂਟ ਆ ਗਈ ਇਸ ਗੱਲ ਦੀ ਵੀ ਬਜ਼ੁਰਗ ਹਰ ਰੋਜ਼ ਚੀਕਾਂ ਮਾਰਦਾ ਜੀ।
ਪਤਾ ਨਹੀਂ ਕੌਣ ਸੀਗਾ। ਕੋਈ ਨਾ, ਆਪਾਂ ਨੂੰ ਪਤਾ ਤਾਂ ਕਰ ਲੈਣ ਦੇ ਵੀ ਬੰਦਾ ਕੌਣ ਆ।
ਫੇਰ ਕੀ ਕਰੋਗੇ? ਮਤਲਬ ਤੁਸੀਂ ਬਜ਼ੁਰਗ ਦੀ ਅਣਦੇਖੀ ਕਰੋਗੇ, ਆਪਦੇ ਪਿਓ ਨੂੰ, ਆਪਦੇ ਮਾਂ ਪਿਓ ਨੂੰ, ਜੰਮਣ ਵਾਲਿਆਂ ਨੂੰ ਕੁੱਤਾ ਸਮਝੋਗੇ, ਕੁੱਤੇ ਨਾਲੋਂ ਮਾੜਾ ਸਮਝੋਗੇ, ਉਹਨੂੰ ਟਾਈਮ ਸਿਰ ਰੋਟੀ ਨਹੀਂ ਦਿਓਗੇ, ਕੁੱਤਿਆਂ ਨੂੰ ਪਨੀਰ ਖਵਾਓਗੇ, ਦੋ ਤਿੰਨ ਕਿਲੋ ਦੁੱਧ ਪਿਆਓਗੇ, ਕੇਲੇ ਖਵਾਓਗੇ, ਬਿਸਕੁਟ ਖਵਾਓਗੇ, ਚੂਰੀਆਂ ਖਵਾਓਗੇ।
ਹੁਣ ਜਦੋਂ ਖਾਂਦਾ ਨਹੀਂ ਕੁਛ, ਅਸੀਂ ਕੀ ਕਰਕੇ?
ਤੇ ਬਾਪੂ ਜਿਹਨੇ ਜੰਮਿਆ, ਜਿਹਨੇ ਸੋਚਿਆ ਸੀਗਾ ਵੀ ਹਾਂ ਆ ਐਡਾ
ਬਾਪੂ ਦੀ ਵੀ ਦੇਖ ਰੇਖ ਕਰਿਆ ਕਰੋ ਜੀ।
ਨਹੀਂ ਜੀ, ਉਹਨੂੰ ਉਹਨੂੰ ਦੋ ਵਾਰੀ ਦੋ ਤਿੰਨ ਵਾਰੀ ਰੋਟੀ ਦੇ ਦਿੰਦੇ ਆ ਜੀ।
ਐਡਾ ਕੀਤਾ। ਸਰਪੰਚ ਸਾਹਿਬ ਦੇਖੋ,
ਉਹ ਬਜ਼ੁਰਗ ਹੋਏ ਪਏ ਆ ਵੱਡੇ, ਉਹ ਵਾਰੀ ਵਾਰੀ ਰੋਟੀ ਮੰਗੀ ਜਾਂਦੇ ਆ, ਉਹ ਹੀ ਮੰਗੀ ਜਾਂਦੇ ਆ।
ਤੇਰੀ ਜ ਤੇਰੀ ਫੇਰ ਰੋਟੀ ਮੰਗਦਾ,
ਉਹਨੇ
ਨਾ ਨਾ
ਉਹ ਤਾਂ ਕਹਿੰਦੇ ਘੰਟੇ ਘੰਟੇ ਬਾਅਦ ਲਵਾ ਦਿਓ, ਕੀ ਕਰਕੇ ਉਹਨੂੰ?
ਜੇ ਇੱਕ ਵਾਰੀ ਖਾ ਲਈ ਨਾ ਉਹਨੇ ਦੋ ਫੇਰ ਫੇਰ ਮੰਗ ਲੈਣੀ ਜੀ ਉਹਨੇ।
ਪਹਿਲੀ ਗੱਲ ਤਾਂ ਤੇਰੀ ਆਹ ਬੇਬੁਨਿਆਦ ਗੱਲ ਹੈ ਵੀ ਦੋ ਤਿੰਨ ਵਾਰੀ ਰੋਟੀ ਮੰਗਦਾ, ਦੋ ਤਿੰਨ ਵਾਰੀ ਮੰਗ ਲੂ ਤਾਂ ਕੀ ਗੱਲ? ਬਜ਼ੁਰਗ ਬੰਦਾ ਮੰਜੇ ਦੇ ਵਿੱਚ ਪਿਆ, ਜੇ ਮੰਗ ਜੂ ਤੈਨੂੰ ਮੰਗ ਕੇ ਖਾ ਲੂਗਾ ਉਹ। ਪਹਿਲੀ ਗੱਲ ਤਾਂ ਤੇਰੇ ਮਾਂ ਪਿਓ ਨੂੰ, ਕਿਸੇ ਤੇ ਵੀ, ਮੇਰਾ ਹੋਵੇ, ਤੇਰਾ ਹੋਵੇ, ਇਹਦਾ ਸਰਪੰਚ ਸਾਹਿਬ ਦਾ ਹੋਵੇ, ਮੁਨਸ਼ੀ ਕਿਸੇ ਦਾ ਹੋਵੇ, ਜਿਹੜੇ ਮਾਂ ਪਿਓ ਨੇ ਜੰਮ ਪਾਲ ਕੇ ਜਿਹੜੇ ਕੀਤਾ, ਜਦੋਂ ਜੰਮਦੇ ਆ ਨਾ ਆਪਾਂ, ਜਦੋਂ ਜੰਮੇ ਸੀ ਸਵਾ ਸਵਾ ਮਣ ਗੁੜ ਵੰਡਿਆ ਜਾਂਦਾ ਸੀ ਉਦੋਂ ਲੋਹੜੀਆਂ ਤੇ ਵੀ ਪੁੱਤ ਜੰਮਿਆ, ਧੀ ਜੰਮੀ ਤੋਂ ਮੱਥੇ ਤੇ ਹੱਥ ਮਾਰਿਆ ਜਾਂਦਾ ਸੀਗਾ।
ਨਾਲੇ ਕੁੱਤੇ ਨੂੰ ਤਾਂ ਤੁਸੀਂ ਸੌ ਸੌ ਚੀਜ਼ਾਂ ਖਵਾਉਂਦੇ ਹੋ, ਪਨੀਰ, ਬਿਸਕੁਟ, ਕੇਲੇ, ਤੇ ਮਾਂ ਪਿਓ ਕਹਿੰਦਾ ਜੇ ਦੂਜੀ ਵਾਰ ਤੀਜੀ ਵਾਰ ਰੋਟੀ ਮੰਗ ਲਈ ਤਾਂ ਵਾਰੀ ਵਾਰੀ ਰੋਟੀ
ਦੋ
ਨਹੀਂ, ਦੂਜੀ ਤੀਜੀ ਵਾਰ ਮਾਂ ਪਿਓ ਇਹੀ ਸੋਚਦਾ ਨਾ ਵੀ ਜਦੋਂ ਬਜ਼ੁਰਗ ਹੋ ਜਾਂਗੇ ਮੰਜੇ 'ਚ ਪੈ ਜਾਂਗੇ।
ਮੰਗੀ ਜਾਂਦਾ।
ਦੋ ਵਾਰੀ ਰੋਟੀ ਖਵਾ ਦਿੰਦੇ ਜੀ, ਹੋਰ ਉਹਨੂੰ ਕੀ ਦੇ ਦਈਏ ਅਸੀਂ?
ਲੈ ਦੱਸੋ, ਇਹ ਤਾਂ ਸਿੱਧਾ ਆਪਣੇ ਮੂੰਹ ਤੇ ਸਿੱਧਾ ਹੀ ਕਹੀ ਜਾਂਦਾ ਜੀ, ਹੋਰ ਕੀ ਦੇ ਦਈਏ ਇਹਨੂੰ?
ਮੁਨਸ਼ੀ ਜੀ ਐਂ ਕਰੋ ਮੁਨਸ਼ੀ ਜੀ, ਇਹਨੂੰ ਸਰਪੰਚ ਸਾਹਿਬ ਮੈਂ ਮਾਫੀ ਚਾਹੂੰਗਾ, ਇਹਨੂੰ ਇਹਨੂੰ ਲੰਮਾ ਪਾਓ ਇੱਕ ਵਾਰੀ।
ਚਲੋ ਮੇਰੀ ਗੱਲ ਸੁਣੋ ਲੰਬੜਦਾਰ ਸਾਹਿਬ, ਪਤਾ ਗੱਲ ਕੀ,
ਚਲੋ
ਨਹੀਂ, ਪਹਿਲਾਂ ਸਾਨੂੰ ਸਬੂਤ ਵਿਖਾਓ ਜੀ, ਤੁਹਾਨੂੰ ਦੱਸਿਆ ਕਿਹਨੇ ਇਹ?
ਤੂੰ ਤੈਨੂੰ ਤੈਨੂੰ ਹੋਰ ਨਾ ਹੋਵੇ, ਤੈਨੂੰ
ਸਬੂਤ
ਸਾਡੇ
ਸਬੂਤ ਦਿਖਾ ਦਈਏ ਤੈਨੂੰ ਅਸੀਂ।
ਵਿਖਾਉਣ
ਅਸੀਂ
ਵਧਗਾ ਰੱਖਦੇ ਆ ਅਸੀਂ ਤਾਂ,
ਸਬੂਤ ਵਿਖਾਉਣ ਤੋਂ ਬਾਅਦ ਸਬੂਤ ਵਿਖਾਉਣ ਤੋਂ ਬਾਅਦ ਮੈਂ ਤੇਰੀ ਚਮੜੀ ਬਾਹਲੀ ਦੇੜੂੰਗਾ।
ਵਧੀਆ ਰੱਖਦੇ ਆ।
ਸਰਪੰਚ ਸਾਹਿਬ ਤੁਸੀਂ
ਨਹੀਂ ਤੁਸੀਂ ਨਾ ਪਤਾ ਗੱਲ ਕੀ
ਨਾਲੇ
ਤੁਸੀਂ
ਹੈ, ਇਹ ਗੱਲ ਤੁਸੀਂ ਮੰਨੋ ਵੀ
ਬਾਕੀ
ਸਰਪੰਚ ਸਾਹਿਬ
ਚੱਲ ਜਿਹੜੀ ਇਹ ਤੋਂ ਪਹਿਲਾਂ ਗੁਸਤਾਖੀ ਸਾਡੇ ਤੋਂ ਹੋ ਗਈ ਹੋ ਗਈ, ਅੱਜ ਤੋਂ ਬਾਅਦ ਬਜ਼ੁਰਗਾਂ ਦੀ ਕੋਈ ਸ਼ਿਕਾਇਤ ਨਹੀਂ ਆਊਗੀ।
ਨਹੀਂ, ਆਏ ਕਿਵੇਂ ਮੰਨੀਏ ਜੀ ਸਰਪੰਚ ਸਾਹਿਬ, ਫਿਰ ਤੁਸੀਂ ਵੀ ਉਲਟ
ਨਹੀਂ ਇਹ
ਜਦੋਂ ਅਸੀਂ ਵਧਗਾ ਰੱਖਦੇ
ਪਾਏਗਾ।
ਨਹੀਂ ਨਹੀਂ ਬੋਲ ਰਹੇ,
ਆ,
ਅਸੀਂ ਤਾਂ ਵਧੀਆ ਰੱਖਦੇ ਆ ਆਪਦੇ ਮਾਂ ਪਿਓ ਨੂੰ।
ਪਤਾ ਗੱਲ ਕੀ, ਦੇਖੋ ਮੈਂ
ਮੁਨਸ਼ੀ ਜੀ ਦਿਓ ਵੀਡੀਓ।
ਬਾਕੀ ਪਤਾ ਕੀ ਗੱਲ ਹੈ ਜੀ, ਜਿਹੜਾ ਹੁਣ
ਮੈਨੂੰ ਤਾਂ ਕਿਸੇ ਨੇ ਨਾ ਅੱਜ ਤੱਕ ਕਿਹਾ।
ਇੱਕੋ ਮਿੰਟ
ਤੁਸੀਂ ਵਿੱਚ ਵਰਡ ਯੂਜ਼ ਕੀਤਾ
ਲੈ
ਸਰਪੰਚ ਸਾਹਿਬ, ਇੱਕੋ ਮਿੰਟ, ਇੱਕੋ
ਗਾ।
ਪਲੇਟ 'ਚ ਪਾ ਕੇ ਦੋ ਰੋਟੀਆਂ ਧਾਰਤਾ ਉਹਨੇ, ਹੋਰ ਕੀ
ਮਿੰਟ ਸਰਪੰਚ ਸਾਹਿਬ।
ਨਹੀਂ,
ਬੀਬਾ ਖੜ ਜਾ, ਖੜ ਜਾ,
ਕਰਕੇ।
ਐ ਐ ਅਸੀਂ
ਖੜ ਜਾ, ਮੈਂ ਤੇਰੀ ਕਰਦਾ ਜ਼ੁਬਾਨ ਤੇਰੀ ਵੀ ਬੰਦ ਕਰਦਾ, ਇਹਦੀ ਵੀ ਕਰਦਾ। ਏਡੀਆਂ ਜੀਭਾਂ, ਐਡੀਆਂ ਜੀਭਾਂ ਲੱਗੀਆਂ ਤੁਹਾਡੇ ਬੋਲਣ ਵਾਰੀ। ਕੁੱਤੇ ਨੂੰ ਕੁੱਤਾ ਨਾ ਕਹੋ ਸਾਡੇ ਨੂੰ, ਉਹ ਸਾਡਾ ਪੁੱਤ ਹੈ। ਮੇਰੇ ਕੋਲ ਸਬੂਤ ਆਇਆ, ਮੈਂ ਫੇਰ ਹੀ ਆਖਿਆ ਨਾ, ਤੇ ਪਿਓ ਨੂੰ ਕੁੱਤਾ ਕਹਿ ਲਓ ਫਿਰ ਕੋਈ ਗੱਲ ਨਹੀਂ। ਦਿਖਾਉਣਾ ਮੈਂ ਇੱਕ ਮਿੰਟ ਮੁਨਸ਼ੀ ਜੀ, ਆ ਦਿਓ ਵੀਡੀਓ।
ਇਹ ਐਵੇਂ ਕੋਈ ਕਹਿ ਗਿਆ ਸਾਨੂੰ ਜੀ।
ਇਹਦੇ ਚ ਮੇਰੇ ਵਾਲੇ ਚ ਕਰਤੀ ਸੀ,
ਹਾਂਜੀ, ਤੁਹਾਨੂੰ ਤੁਹਾਨੂੰ ਕੀਤੀ ਹੋਈ।
ਕੀਤੀ ਵੀ ਹੈ। ਇੱਕ ਮਿੰਟ ਆ ਸਰਪੰਚ ਸਾਹਿਬ ਵੇਖੋ, ਨਾਲੇ ਉਹਨੂੰ ਵਿਖਾ ਲਓ। ਆ ਵੇਖ ਇਧਰ ਨਾਲ ਬੈਠ ਕੇ।